ਕਿੰਨੀ ਵਾਰੀ ਸੁਪਨੇ 'ਚ ਨਾ ਬਾਰਡਰ ਟੱਪ ਕੇ ਗਿਆ, ਟੱਪ ਕੇ ਨਹੀਂ ਮਤਲਬ ਐਜ਼ ਇਨ ਉੱਥੋਂ ਗਿਆ ਆ, ਪਹੁੰਚ ਗਿਆ ਪਾਕਿਸਤਾਨ, ਘੁੰਮ ਰਹੇ ਹਾਂ ਅਸੀਂ ਉੱਤੇ।
ਹਾਂ ਹਾਂ
ਇੱਕਦਮ ਜਦੋਂ ਸੁਪਨਾ ਟੁੱਟਦਾ ਨਾ, ਫੀਲ ਹੁੰਦਾ ਉਹ ਯਾਰ ਪਾਕਿਸਤਾਨ ਗਏ ਹੀ ਨਹੀਂ। ਕੋਈ ਫਰਕ ਤਾਂ ਹੈ ਹੀ ਨਹੀਂ ਸਾਡੇ ਕਲਚਰ 'ਚ ਤੇ ਉਹਨਾਂ ਦੇ, ਸਪੈਸ਼ਲੀ ਲਾਹੌਰ 'ਚ
ਬਿਲਕੁਲ। ਹੂੰ
ਹੂੰ
ਨਾਲ ਗਵਾਂਢੀ ਤਾਂ ਹੈਗੇ ਆ ਸਾਡੇ।
ਹੂੰ
ਉੱਥੋਂ ਮੈਨੂੰ ਯਾਦ ਆ ਸੀ ਬਚਪਨ ਤੋਂ ਹੀ ਸਾਡੇ ਘਰੇ ਸਾਰੇ ਆਰਟਿਸਟ ਆਉਂਦੇ ਹੁੰਦੇ ਸੀਗੇ, ਉਹ ਚਾਹੇ ਗੁਲਾਮ ਅਲੀ ਖਾਨ ਸਾਹਿਬ ਹੋਣ, ਕਿਉਂਕਿ ਡੈਡੀ ਦਾ ਸੰਗੀਤਿਕ ਮਾਹੌਲ ਸੀਗਾ,
ਬਿਲਕੁਲ।
ਹੂੰ
ਤੇ ਉਹ ਸਲਾਮਤ ਅਲੀ ਖਾਨ ਸਾਹਿਬ ਹੋਣ ਜਾਂ ਰਾਹਤ ਸਾਹਿਬ ਹੋਣ, ਨੁਸਰਤ ਸਾਹਿਬ ਹੋਣ, ਇੱਦਾਂ ਘਰੇ ਆਉਂਦੇ ਰਹਿੰਦੇ ਸੀਗੇ। ਫਿਰ ਸਾਨੂੰ ਇੱਦਾਂ ਹੀ ਲੱਗਦਾ ਹੁੰਦਾ ਕਿ ਯਾਰ ਇਹ ਤਾਂ ਨਾਲ
ਨਾਲ ਹੀ ਹੈ।
ਨਾਲ ਹੀ ਨੇ।
ਇਹ ਇੱਦਾਂ ਦਾ ਹੀ ਸੇਮ ਤਾਂ ਸਿਸਟਮ ਆ, ਸੇਮ ਖਾਣਾ ਪੀਣਾ ਆ।
ਨਾਲ
ਨੱਚਣ ਤੋਂ ਪਹਿਲਾਂ ਹੋਕਾ ਦਿਆਂਗੇ ਸਭਨਾਂ ਨੂੰ,
ਸਭਨਾਂ ਨੂੰ ਇੱਕ ਮੌਕਾ।
ਨੂੰ ਇੱਕ ਮੌਕਾ ਦਿਆਂਗੇ।
ਮੈਂ ਹਾਲੇ ਤੱਕ ਪਾਣੀ ਮੇਰੇ। ਇਹ ਤਾਂ ਇੱਦਾਂ ਲੱਗਦਾ ਮੈਂ ਹੀ ਲਿਖ ਕੇ ਭੇਜੇ ਹੁੰਦੇ ਨਾ, ਉਹਦੇ ਰੋਣ ਤੋਂ ਮੈਨੂੰ ਸਮਝ ਆ ਗਈ ਵਿਚਾਰੀ ਦੇ। ਮੇਰੀ ਮਾਂ ਹਜੇ ਵੀ ਮੈਨੂੰ ਫੋਨ ਕਰਕੇ ਪੁੱਛਦੀ ਆ, ਚਾਹੇ ਉਹ ਦੇਰ ਹੋਵੇ, ਸਵੇਰ ਹੋਵੇ, ਰਾਤ ਹੋਵੇ, ਤੂੰ ਠੀਕ ਆ, ਤੂੰ ਰੋਟੀ ਖਾ ਲਈ?
ਹੂੰ
ਸਭ ਤੋਂ ਪਹਿਲਾ ਸਵਾਲ ਹੁੰਦਾ, ਤੂੰ ਰੋਟੀ ਖਾ ਲਈ ਆ,
ਹੂੰ।
ਹੂੰ।
ਤੂੰ ਕੁਛ ਖਾਧਾ ਆ, ਤੂੰ ਠੀਕ ਆ? ਸੋ ਮਾਂ ਦਾ ਦੇਣਾ ਕੋਈ ਵੀ ਨਹੀਂ ਦੇ ਸਕਦਾ ਯਾਰ। ਹੁਣ ਮਾਨਸੀ ਨੂੰ ਮੈਂ ਦੇਖਦਾ, ਉਹ ਰਿੱਧੂ ਨੂੰ, ਮਿਜ਼ਰਾਬ ਨੂੰ ਸੰਭਾਲਦਾ ਹੀ ਆ, ਹਨਾ, ਬੀਇੰਗ ਅ ਮਦਰ। ਸੋ ਮੈਨੂੰ ਮਾਨਸੀ ਕਹਿੰਦੀ ਹੁੰਦੀ, ਕਹਿੰਦੀ ਯਾਰ ਤੂੰ ਨਾ ਸਾਰਿਆਂ 'ਤੇ ਵਿਸ਼ਵਾਸ ਨਾ ਕਰਿਆ ਕਰ ਐਡੀ ਛੇਤੀ ਨਾ, ਉਹ ਮਤਲਬ ਬਹੁਤ ਜ਼ਿਆਦਾ ਤੂੰ ਉਹ ਕਰ ਲੈਣਾ, ਆਪਣੀ ਰਿਜ਼ਰਵਡ ਰਿਹਾ ਕਰ ਥੋੜ੍ਹਾ ਸਿਸਟਮ, ਬਟ ਉਹ ਹੋ ਨਹੀਂ ਪਾਉਂਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Grooves, ਮੈਂ ਹਾਂ ਤੁਹਾਡੇ ਨਾਲ ਦੀਕਸ਼ਾ ਠਾਕੁਰ। ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸਾਡੇ ਨਾਲ ਗੁੜੀਆ ਦੀ ਸਟਾਰ ਕਾਸਟ ਮੌਜੂਦ ਹੈ, Yuvraj Hans ਤੇ ਸਾਵਨ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ?
ਬਹੁਤ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ, ਤੁਹਾਨੂੰ ਮਿਲ ਕੇ ਹੋਰ ਵੀ ਵਧੀਆ ਹੋ ਗਏ।
So sweet of you.
ਅੱਛਾ, ਵੈਲੈਂਟਾਈਨ ਵੀਕ ਚੱਲ ਰਿਹਾ ਹੈ, ਮਤਲਬ ਪਿਆਰ ਮੁਹੱਬਤ ਵਾਲੇ ਦਿਨ ਚੱਲ ਰਹੇ, ਤੁਸੀਂ ਗੁੜੀਆ ਰਿਲੀਜ਼ ਕਰਤੀ ਚੌਪਾਲ ਤੇ, ਡਰਾਣਾ ਸਾਰਿਆਂ ਨੂੰ?
ਮੈਨੂੰ ਇਹ ਹੈ ਕਿ ਜਿਹੜੇ ਜ਼ਿਆਦਾ ਵਿਗੜੇ ਹੋਏ ਆ ਨਾ, ਉਹ ਦੇਖ ਲੈਣਗੇ ਨਾ, ਸਾਡੀ ਗੁੜੀਆ ਦੇਖ ਲੈਣਗੇ, ਫਿਰ ਆਰਾਮ ਨਾਲ ਘਰੇ ਟਿਕ ਕੇ ਬਹਿ ਜਾਣਗੇ। ਸੋ ਮੈਨੂੰ ਇਹ ਲੱਗਦਾ ਕਿ ਸਹੀ ਟਾਈਮ ਆ ਜੀ।
ਸਹੀ ਟਾਈਮ ਹੈ ਰਿਲੀਜ਼ ਕਰਨ ਦਾ ਚੌਪਾਲ ਤੇ।
ਗੁੱਡ
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕਾਪੀ ਪੇਸਟ, ਕਿਉਂਕਿ ਆਨਸਰ ਇਸ ਤੋਂ ਵਧੀਆ ਹੋ ਹੀ ਨਹੀਂ ਸਕਦਾ ਕੋਈ।
ਕਿਉਂ ਨਹੀਂ? ਲੇਕਿਨ ਉਹਦੇ ਵਿੱਚ ਬਹੁਤ ਕਿਊਟ ਲਵ ਸਟੋਰੀ ਵੀ ਹੈ, ਮੈਂ ਖੁਦ ਦੋ ਵਾਰੀ ਦੇਖੀ ਹੈ ਥੀਏਟਰਸ
ਹਾਂ
ਬਿਲਕੁਲ
'ਚ।
ਹਾਂ ਹਾਂ
ਬਿਲਕੁਲ
ਤੇ ਫਾਈਨਲੀ ਗੁੜੀਆ ਜਿਹਦਾ ਸਾਰਿਆਂ ਨੇ ਵੇਟ ਕੀਤਾ, ਜਿਨ੍ਹਾਂ ਨੇ ਥੀਏਟਰਸ 'ਚ ਨਹੀਂ ਦੇਖੀ ਹੁਣ ਉਹ ਚੌਪਾਲ ਤੇ ਦੇਖ ਸਕਦੇ ਆ, ਹਨਾ?
ਬਿਲਕੁਲ
ਜੀ ਜੀ
ਤੇ ਉਹਦੇ ਅੰਦਰ ਇੱਕ ਛੋਟੀ ਜਿਹੀ ਕਿਊਟ ਜਿਹੀ ਲਵ ਸਟੋਰੀ ਵੀ ਸਾਈਡ ਬਾਈ ਸਾਈਡ ਚੱਲਦੀ ਹੈ, ਤੇ ਮੈਨੂੰ ਲੱਗਦਾ ਸਹੀ ਟਾਈਮ ਤੇ ਰਿਲੀਜ਼ ਹੋਈ ਹੈ।
ਬਿਲਕੁਲ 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 ਸਹੀ ਟਾਈਮ 'ਤੇ ਰਿਲੀਜ਼ ਹੋਈ ਆ। ਅਤੇ ਸਾਡੀ ਜਿੱਦਾਂ ਕਈ ਪਿੰਡਾਂ ਦੀ ਆਡੀਅੰਸ ਹੁੰਦੀ ਆ, ਜਿਹੜੇ ਕਈ ਵਾਰੀ ਮਤਲਬ ਥੀਏਟਰ 'ਚ ਨਹੀਂ ਜਾ ਪਾਉਂਦੇ ਜਾਂ ਪੇਰੈਂਟਸ ਨਹੀਂ ਅਲਾਉ ਕਰਦੇ ਬੱਚਿਆਂ ਨੂੰ, ਹੈ ਨਾ, ਕਈ ਵਾਰੀ ਬਹੁਤ ਚੀਜ਼ਾਂ ਹੁੰਦੀਆਂ ਕਿਉਂਕਿ ਸਾਡੀ ਪੂ ਹਰ ਤਰ੍ਹਾਂ ਦੀ ਕੈਟਾਗਰੀ ਦੀ ਆਡੀਅੰਸ ਹੁੰਦੀ ਹੈ। ਸੋ ਚੌਪਾਲ ਐਪ ਸਾਡੇ ਪੰਜਾਬ ਦਾ ਐਪ ਆ, ਸੋ ਉਹਨਾਂ ਲਈ ਬੜੀ ਈਜ਼ੀ ਹੋ ਗਿਆ ਹੁਣ ਉਹਨਾਂ ਲਈ ਗੁੜੀਆ ਨੂੰ ਦੇਖਣਾ।
ਹੂੰ
ਸੋ ਆਰਾਮ ਨਾਲ ਘਰੇ ਬੈਠ ਕੇ ਰਾਤ ਨੂੰ ਰੋਟੀ ਪਾਣੀ ਛਕ ਕੇ ਸਾਡੀ ਫਿਲਮ ਦੇਖੋ ਗੁੜੀਆ, ਨਾਲੇ ਡਰੋ।
ਨਾਲੇ ਡਰੋ। ਅੱਛਾ, ਗੁੜੀਆ ਨਾ ਇੱਕ ਪੰਜਾਬੀ ਸਿਨੇਮਾ ਦੇ ਲਈ ਵੀ ਇੱਕ ਐਕਸਪੈਰੀਮੈਂਟ ਸੀਗਾ ਤੇ ਆਡੀਅੰਸ ਦੇ ਲਈ ਵੀ ਇੱਕ ਐਕਸਪੈਰੀਮੈਂਟ ਸੀ, ਕਿਉਂਕਿ ਇਸ ਤੋਂ ਪਹਿਲਾਂ ਇਹੋ ਜਿਹੀ ਕੰਪਲੀਟ ਹੋਰਰ ਮੂਵੀ ਨਹੀਂ ਆਈ।
<laughs> ਜੀ। ਹੂੰ
ਤੇ ਜਦੋਂ ਆਈ ਨਾ, ਲੋਕਾਂ ਨੇ ਜਿਨ੍ਹਾਂ ਜਿਨ੍ਹਾਂ ਨੇ ਵੀ ਦੇਖੀ, ਜਿਨ੍ਹਾਂ ਨਾਲ ਸਾਡੀ ਗੱਲਬਾਤ ਹੋਈ ਹੈ, ਅਸੀਂ ਰਿਵਿਊਜ਼ ਲਏ, ਉਹਨਾਂ ਨੇ ਬਹੁਤ ਪੋਜ਼ਿਟਿਵਲੀ ਰਿਪਲਾਈ ਕੀਤਾ ਕਿ ਬਹੁਤ ਵੱਖਰਾ ਸੀ ਤੇ ਬਹੁਤ ਡਿਫਰੈਂਟ ਕਨਸੈਪਟ ਫਾਈਨਲੀ ਸਾਡੀ ਵੀ ਪੰਜਾਬੀ ਇੰਡਸਟਰੀ ਦੇ ਵਿੱਚ ਆਇਆ।
ਹੂੰ ਜੀ ਜੀ
ਲੇਕਿਨ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਿ ਓਨੀ ਰੀਚ ਲੋਕਾਂ ਤੱਕ ਨਹੀਂ ਜਾ ਪਾਈ ਜਿੰਨੀ ਜਾਣੀ ਚਾਹੀਦੀ ਸੀ?
ਹਾਂ।
ਬਿਲਕੁਲ। ਆਡੀਅੰਸ ਦਾ ਉਹੀ ਨਾ, ਯੁਵਰਾਜ ਨੇ ਵੀ ਲਾਸਟ ਇੰਟਰਵਿਊ 'ਚ ਕਿਹਾ ਸੀਗਾ ਕਿ ਪਤਾ ਨਹੀਂ ਹੁੰਦਾ ਵੀ ਉਹਨਾਂ ਨੂੰ ਕਦੇ ਕੀ ਪਸੰਦ ਆ ਜਾਏ ਜਾਂ ਕਿਹਨੂੰ ਉਹ ਬਹੁਤ ਜ਼ਿਆਦਾ ਰਿਸਪੋਂਸ ਦੇ ਦੇਣ, ਕਿਹਨੂੰ ਨਹੀਂ। ਕਈ ਵਾਰੀ ਅਸੀਂ ਬੜੀਆਂ ਫਿਲਮਾਂ ਇੱਦਾਂ ਦੀਆਂ ਹੈਗੀਆਂ, ਸੋਚੀ ਯਾਰ ਇਹਦੇ 'ਚ ਕੀ ਸੀ ਜਿਹੜਾ ਮਤਲਬ ਲੋਕਾਂ ਨੇ ਇੰਨਾ ਜ਼ਿਆਦਾ ਐਪਰੀਸ਼ੀਏਟ ਕੀਤਾ। ਸੋ ਆਡੀਅੰਸ ਦਾ ਮਤਲਬ ਆਡੀਅੰਸ ਨੂੰ ਵੀ ਹੌਲੀ ਹੌਲੀ ਚੀਜ਼ਾਂ ਸਮਝ ਆ ਰਹੀਆਂ ਕਿ ਮਤਲਬ ਕਈ ਵਾਰੀ ਆਡੀਅੰਸ ਨੂੰ ਹੀ ਨਹੀਂ ਕੌਨਫੀਡੈਂਸ ਆਉਂਦਾ ਕਿ ਅੱਛਾ ਇੰਨੀ ਖੂਬਸੂਰਤ ਚੀਜ਼ ਵੀ ਬਣ ਸਕਦੀ ਆ, ਇੰਨਾ ਵਧੀਆ ਹੋਰਰ ਕੰਸੈਪਟ ਵੀ ਬਣ ਸਕਦਾ। ਸੋ ਨੋ ਵਰੀਜ਼, ਹੁਣ ਚੌਪਾਲ 'ਤੇ ਸਾਡੀ ਫਿਲਮ ਆ ਰਹੀ ਆ, ਮੈਨੂੰ ਪੂਰਾ ਯਕੀਨ ਆ ਤੁਸੀਂ ਬਹੁਤ ਹੋਰ ਵੀ ਜ਼ਿਆਦਾ ਐਪਰੀਸ਼ੀਏਟ ਕਰੋਗੇ ਫਿਲਮ ਨੂੰ।
ਤੇ ਆਡੀਅੰਸ ਨੂੰ ਬਾਅਦ ਚ ਪਛਤਾਵਾ ਵੀ ਹੁੰਦਾ ਜਦੋਂ ਆਪਾਂ O T T ਤੇ ਦੇਖ ਲੈਂਦੇ ਹਾਂ ਨਾ ਕਿ ਹਾਂ, ਇੰਨੀ ਸੋਹਣੀ ਫਿਲਮ ਸੀ, ਅਸੀਂ ਥੀਏਟਰਸ 'ਚ ਕਿਉਂ ਨਹੀਂ ਦੇਖੀ।
ਹੂੰ।
ਹਾਂ ਪਲੀਜ਼, ਹੁਣ ਜਿਨ੍ਹਾਂ ਨੇ ਨਹੀਂ ਦੇਖੀ, ਇਹ ਸੋਚ ਕੇ ਗਏ ਸੀ ਮਤਲਬ ਨਹੀਂ ਦੇਖੀ ਕਿ ਯਾਰ ਰਹਿਣ ਦਿਆ O T T ਤੇ ਆ ਹੀ ਜਾਣੀ ਆ, ਤੇ ਹੁਣ ਆਹ ਮੈਸੇਜ ਨਾ ਕਰਿਓ ਪਲੀਜ਼ ਕਿ ਨਹੀਂ ਸਾਨੂੰ ਤਾਂ ਥੀਏਟਰ 'ਚ ਹੀ ਦੇਖਣੀ ਚਾਹੀਦੀ ਸੀ।
ਹੁਣ
ਬਸ ਤੁਸੀਂ ਐਪਰੀਸ਼ੀਏਟ ਕਰਦੇ ਹੋ, ਇੰਨਾ ਹੀ ਕਾਫੀ ਆ।
ਜੀ, ਤੁਸੀਂ ਬੋਲਣ ਲੱਗੇ ਸੀ ਕੁਝ।
ਮੈਂ ਕਹਿ ਰਿਹਾ ਸੀਗਾ ਕਿ ਹੁਣ ਆਹ ਪਿੱਛੇ ਜਿਹੇ ਇੱਕ ਫਿਲਮ ਬਹੁਤ ਜ਼ਿਆਦਾ ਅਪਰੀਸ਼ੀਏਟ ਹੋ ਰਹੀ ਆ, ਟਵੈਲਥ ਫੇਲ।
ਹੂੰ, ਬਹੁਤ ਜ਼ਿਆਦਾ।
ਹਾਂ, ਮਤਲਬ ਬਹੁਤ ਹੀ ਖੂਬਸੂਰਤ ਫਿਲਮ ਸੀ, ਬਹੁਤ, ਮੈਂ ਦੇਖੀ ਆਈ
ਹਾਂ, ਉਹ ਦੇਖੋ ਥੀਏਟਰਸ ਤਾਂ ਲੋਕਾਂ ਨੇ ਅਪਰੀਸ਼ੀਏਟ ਕੀਤਾ ਜੀ, ਬਟ ਜਦੋਂ O T T ਤੇ ਆਏਗੀ ਉਹ ਫਿਰ ਪੂਰੀ ਦੁਨੀਆ 'ਚ ਫੈਲ ਗਈ ਫਿਲਮ, ਹਨਾ।
ਐਂਡ ਇੰਨੇ ਬਹੁਤ ਅਵਾਰਡਸ ਵੀ ਉਸ ਫਿਲਮ ਨੂੰ, ਬਹੁਤ ਹਰ ਕੈਟਾਗਰੀ ਦੇ ਵਿੱਚ ਉਸ ਫਿਲਮ ਨੂੰ
ਹੂੰ।
ਉਹਨੇ ਹੰਡਰਡ ਡੇਜ਼ ਵੀ ਕੰਪਲੀਟ ਕਰ ਲਏ ਹੁਣ ਥੀਏਟਰਸ ਦੇ ਵਿੱਚ
ਅਵਾਰਡ ਮਿਲੇ ਆ ਜੀ।
ਦੇਖ ਲਓ। ਹਾਂ।
ਤੇ ਸਟਿਲ, ਤੇ ਮੈਨੂੰ ਨਹੀਂ ਲੱਗਦਾ, ਮੈਂ ਜਿੰਨੇ ਵੀ ਇੰਟਰਵਿਊਜ਼ ਕੀਤੇ, ਹਰ ਆਰਟਿਸਟ ਨੇ ਉਸ ਫਿਲਮ ਦੀ ਇੰਨੀ ਤਾਰੀਫ ਕੀਤੀ ਹੈ ਨਾ।
ਬਹੁਤ ਪਿਆਰੀ ਫਿਲਮ ਆ।
ਹਾਂ।
ਮਤਲਬ ਮੈਂ ਤਾਂ ਬਹੁਤ ਇੰਸਪਾਇਰਡ ਹੋਈ ਉਸ ਫਿਲਮ ਤੋਂ, ਈਵਨ ਜਿੰਨੇ ਵੀ ਐਕਟਰਸ ਸੀਗੇ ਔਰ ਡਾਇਰੈਕਟਰ ਦਾ ਬਹੁਤ ਸੋਹਣਾ ਕੰਮ, ਸਕਰੀਨ ਪਲੇ ਇੰਨਾ ਖੂਬਸੂਰਤ, ਮਤਲਬ ਪਤਾ ਹੀ ਨਹੀਂ ਲੱਗਿਆ ਫਿਲਮ ਕਦੋਂ ਖਤਮ ਹੋ ਗਈ ਔਰ ਇੰਨਾ ਇੰਸਪਾਇਰਡ ਕਰਕੇ ਚਲੀ ਗਈ। ਔਰ ਬਾਲੀਵੁੱਡ ਨੇ ਬਹੁਤ ਜ਼ਿਆਦਾ ਸਪੋਰਟ ਕੀਤਾ ਔਰ ਮੈਨੂੰ ਇਹ ਲੱਗਦਾ ਕਿਤੇ ਨਾ ਕਿਤੇ ਸਾਡੀ ਪੰਜਾਬੀ ਇੰਡਸਟਰੀ ਨੂੰ ਵੀ ਥੋੜ੍ਹਾ ਜਿਹਾ ਇਸ ਚੀਜ਼ 'ਤੇ ਕੰਮ ਕਰਨ ਦੀ ਲੋੜ ਆ। ਜਿੱਦਾਂ ਸਾਡੇ ਕੋ ਐਕਟਰਸ ਹੁੰਦੇ ਆ ਜਾਂ ਐਕਟਰਸ ਹੁੰਦੇ ਆ ਸਾਡੀ ਹੋਰ ਵੀ ਜਿਨ੍ਹਾਂ ਦੀਆਂ ਫਿਲਮਾਂ ਆਉਂਦੀਆਂ ਨੇ, ਸਾਨੂੰ ਸਾਰਿਆਂ ਨੂੰ ਮਿਲ ਕੇ ਉਹਨੂੰ ਸਪੋਰਟ ਕਰਨਾ ਚਾਹੀਦਾ। ਸੋ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਇਹ ਕਮੀ ਹੈਗੀ ਆ, ਆਉਣ ਵਾਲੇ ਟਾਈਮ 'ਚ ਇਹ ਹੋਰ ਵੀ ਅੱਛੀ ਹੋ ਜਾਊ।
ਜੀ ਜੀ ਲਾਸਟ ਟਾਈਮ ਨਾ ਜਦੋਂ ਵਾਰਨਿੰਗ ਦੀ ਪ੍ਰੈਸ ਕਾਨਫਰੰਸ ਹੋਈ ਸੀ ਤਾਂ ਗਿੱਪੀ ਗਰੇਵਾਲ ਜੀ ਨੇ ਕਿਹਾ ਸੀਗਾ ਕਿ ਪੰਮੇ ਦੇ ਆਪੋਜ਼ਿਟ ਨੇ ਇੱਕ ਕਰੈਕਟਰ ਜਿਹੜਾ ਗੇਜੇ ਦਾ ਰੋਲ ਉਹ ਖੁਦ ਕਰ ਰਹੇ ਨੇ।
ਹੂੰ ਹੂੰ ਹੂੰ
ਉਹਨਾਂ ਨੇ ਪਹਿਲਾਂ ਕਿਸੇ ਹੋਰ ਨੂੰ ਆਫਰ ਕੀਤਾ ਸੀ, ਉਹਨਾਂ ਨੇ ਇਸ ਕਰਕੇ ਮਨਾ ਕਰ ਦਿੱਤਾ ਕਿ ਪ੍ਰਿੰਸ ਛੋਟਾ ਐਕਟਰ ਹੈ, ਵੀ ਮੈਂ ਵੱਡਾ ਐਕਟਰ ਹਾਂ, ਉਹਦਾ ਰੋਲ ਇੰਨਾ ਜ਼ਿਆਦਾ ਇੰਪੈਕਟਫੁਲ ਕਿਉਂ ਹੈਗਾ।
ਹੂੰ ਹੂੰ
ਤੇ ਇਹ ਚੀਜ਼ ਕਿਤੇ ਨਾ ਕਿਤੇ ਗਲਤ ਹੈ, ਕਿਉਂਕਿ ਕੁਛ ਨਹੀਂ ਪਤਾ ਕਿਹੜੇ ਕਰੈਕਟਰ ਨੇ ਕਦੋਂ ਵਾਇਰਲ ਹੋਏ ਨਾ, ਕਦੋਂ ਫੇਮਸ ਹੋਏ ਨਾ, ਲੋਕਾਂ ਨੇ ਕਿਹਨੂੰ ਪਸੰਦ ਕਰਨਾ ਹੈ।
ਕਦੋਂ ਕਲਿੱਕ ਕਰ ਜਾਣਾ। ਹਾਂ, ਮਤਲਬ ਇਹ ਇਹ ਬਿਲਕੁਲ ਮੈਂ ਇਸ ਚੀਜ਼ ਨਾਲ ਐਗਰੀ ਕਰਦੀ ਹਾਂ। ਤੁਹਾਡਾ ਕੋਈ ਵੀ ਕਰੈਕਟਰ ਹੁੰਦਾ, ਤੁਸੀਂ ਉਹਦੇ 'ਚ ਇੰਨੀ ਮਤਲਬ ਇੰਨਾ ਆਪਣਾ ਆਪ ਪਾ ਦਿਓ ਕਿ ਤੁਸੀਂ ਇਹ ਸੋਚੋ ਕਿ ਐਪਰੀਸ਼ੀਏਸ਼ਨ ਬਾਰੇ ਨਾ ਸੋਚੋ ਕਿ ਹਾਂ ਸਾਨੂੰ ਮਿਲੂਗੀ ਨਹੀਂ ਮਿਲੂਗੀ, ਤੁਸੀਂ ਆਪਣਾ ਬੈਸਟ ਦਿਓ, that's it.
ਜਦੋਂ ਤੁਸੀਂ ਆਪਣੀ ਮਿਹਨਤ ਕਰਕੇ ਸਾਹਮਣੇ ਆਉਂਦੇ ਹੋ ਨਾ, ਉਹ ਚੀਜ਼ ਰੰਗ ਲਿਆਉਂਦੀ ਲਿਆਉਂਦੀ ਹੈ।
ਬਿਲਕੁਲ। ਅੱਛਾ ਯੁਵਰਾਜ, ਤੁਹਾਨੂੰ ਲੱਗਦਾ ਹੈ ਕਿ ਜਿਹੜੀ ਪੰਜਾਬ ਦੀ ਆਡੀਅੰਸ ਉਹ ਘੱਟ ਚੀਜ਼ਾਂ ਨੂੰ ਮਤਲਬ ਬਹੁਤ ਲੇਟ ਐਕਸੈਪਟ ਕਰਦੀ ਹੈ? ਅਗਰ ਅਸੀਂ ਬਾਲੀਵੁੱਡ ਦੀ ਗੱਲ ਕੀਤੀ ਕਰੀਏ ਤਾਂ ਉੱਥੇ ਜਦੋਂ ਐਨੀਮਲ ਵਰਗੀਆਂ ਫਿਲਮਾਂ ਬਣਦੀਆਂ ਜਾਂ ਸਾਊਥ 'ਚ ਆਰ ਆਰ ਵਰਗੀਆਂ ਬਣਦੀਆਂ ਤੇ ਲੋਕ ਦੇਖਣ ਜਾਂਦੇ, ਉਹੀ ਸਿਨੇਮਾਸ ਨੇ ਜਿੱਥੇ ਆਪਣੀਆਂ ਫਿਲਮਾਂ ਲੱਗਦੀਆਂ। ਜਦੋਂ ਆਪਾਂ ਕੁਝ ਉੱਦਾਂ ਦਾ ਕਰਨ ਦੀ ਕੋਸ਼ਿਸ਼ ਕਰਦੇ ਆ, ਫਿਰ ਉਹਨੂੰ ਅਸੀਂ ਹਨਾ ਜੋੜਨ ਲੱਗ ਜਾਂਦੇ ਕਿ ਸਾਡੇ ਸੱਭਿਆਚਾਰ 'ਚ ਨਹੀਂ ਹੈ, ਸਾਡੇ ਕਲਚਰ 'ਚ ਨਹੀਂ ਹੈਗਾ, ਲੇਕਿਨ ਉਹ ਉੱਥੇ ਜਾ ਕੇ ਉਹ ਸਭ ਕੁਛ ਉਹਨਾਂ ਵਾਇਲੈਂਸ ਹੈ ਨਾ, ਉਹਨਾਂ ਜਿਹੜਾ ਕੰਟੈਂਟ ਹੈ ਉਹ ਦੇਖਣਾ ਪਸੰਦ ਕਰਦੇ ਆ ਬਾਲੀਵੁੱਡ 'ਚ।
ਹੂੰ ਬਟ ਤੁਸੀਂ ਉਹ ਵੀ ਡੇਟਾ ਕਲੈਕਟ ਕਰਕੇ ਦੇਖ ਲਿਓ, ਜਿਹੜੀਆਂ ਬਹੁਤ ਜ਼ਿਆਦਾ ਇੰਡੀਆ, ਓਵਰਆਲ ਇੰਡੀਆ 'ਚ, ਪੰਜਾਬ 'ਚ ਘੱਟ ਹੀ ਹੁੰਦਾ ਉਹਨਾਂ ਦਾ ਬਿਜ਼ਨਸ, ਕਿਉਂਕਿ ਸਾਡੇ ਪੰਜਾਬੀ ਨਾ ਮੈਨੂੰ ਲੱਗਦਾ ਕਿ ਸਮਝਦਾਰ ਹੈਗੇ ਆ, ਉਹਨਾਂ
ਹੂੰ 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 ਹੂੰ
ਹੂੰ ਹੂੰ
ਨੂੰ ਪਤਾ ਕੀ ਦੇਖਣਾ ਕੀ ਨਹੀਂ ਦੇਖਣਾ ਜਾਂ ਕਿਉਂ ਦੇਖਣਾ ਜਾਂ ਕਦੋਂ ਦੇਖਣਾ, ਟਾਈਮ।
ਹੂੰ
ਮੈਨੂੰ ਇਹ ਲੱਗਦਾ ਕਿ ਯਾਰ ਇਹ ਇੱਕ ਇੰਡੀਵਿਜੂਅਲ ਡਿਸੀਜਨ ਆ ਉਹਨਾਂ ਨੂੰ, ਹਨਾ, ਉਹ ਪਸੰਦ ਕਰਦੇ ਨਹੀਂ ਕਰਦੇ, ਜਾਣਾ ਨਹੀਂ ਜਾਣਾ। ਮੈਂ ਵੀ ਮੈਂ ਵੀ ਪੰਜਾਬ ਦਾ ਹਾਂ ਨਾ, ਮੈਂ ਬੀਇੰਗ ਐਨ ਆਡੀਅੰਸ ਜਦੋਂ ਵੀ ਕੋਈ ਚੀਜ਼ ਪਹਿਲੀ ਵਾਰੀ ਹੀ ਦੇਖਦਾ, ਉਦੋਂ ਹੀ ਡਿਸਾਈਡ ਕਰ ਲੈਂਦਾ ਕਿ ਯਾਰ ਮੈਂ ਜਾਣਾ ਕਿ ਨਹੀਂ ਦੇਖਣੀ ਆ।
ਹੂੰ ਕਿਸੇ ਦੇਖਣੀ ਹੈ ਕਿ ਨਹੀਂ।
ਬਟ ਹਾਂ, ਸਾਡੀ ਇੱਕ ਇੱਕ ਸਾਡਾ ਇੱਕ ਬੈਨੀਫਿਟ ਉਹਨਾਂ ਨੂੰ ਇਹ ਹੈ, ਉਹ ਇੰਡਸਟਰੀ ਹੁਣ ਦੀ ਨਹੀਂ ਗੀ ਬਾਲੀਵੁੱਡ, ਔਰ ਉਹ all over the world famous ਆ।
ਹੂੰ
ਸਾਡੀ ਇੰਡਸਟਰੀ ਗਰੋ ਹੋ ਗਈ ਆ, ਹੁਣ ਉਹਨੇ ਬਹੁਤ ਵੱਡਾ ਹੋਣਾ ਆ।
ਹੂੰ
ਹੂੰ
ਹੌਲੀ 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 ਸਾਡੀ ਆਡੀਅੰਸ ਵੀ ਉਸ ਲੈਵਲ 'ਤੇ ਆ ਰਹੀ ਆ ਕਿ ਚੀਜ਼ਾਂ ਨੂੰ ਅਪਰੀਸ਼ੀਏਟ ਕਰਨ, ਅਪਰੀਸ਼ੀਏਟ ਨਹੀਂ, ਐਕਸੈਪਟ ਕਰਨ।
ਹੂੰ ਹੂੰ
ਤੇ ਮੈਂ ਇਹ ਨਹੀਂ ਕਹਿੰਦਾ ਕਿ ਸਾਡੀ ਆਡੀਅੰਸ ਐਕਸੈਪਟ ਨਹੀਂ ਕਰ ਰਹੀ, ਉਹ ਉਸ ਰਾਹ 'ਤੇ ਆ ਗਈ ਆ,
ਕਰ ਰਹੀ ਆ।
ਹੂੰ
ਬਸ ਉਹਨੂੰ ਅੱਛੀ ਤਰ੍ਹਾਂ ਗਲ ਲਾਉਣ ਦੀ ਦੇਰ ਆ ਬਸ।
ਹੂੰ
ਐਂਡ I hope ਹੌਲੀ ਹੌਲੀ ਆ ਵਿਦਇਨ ਦੋ ਤਿੰਨ ਸਾਲਾਂ ਦੇ ਵਿੱਚ ਬਿਲਕੁਲ ਹੀ ਸੇਮ ਆਲਮੋਸਟ ਉਹੀ ਹੋ ਜਾਣਾ ਕਿ
ਸਾਰੀਆਂ ਚੀਜ਼ਾਂ ਜਿਹੜੀਆਂ ਉਹ ਬਿਲਕੁਲ
ਐਪਰੀਸੀਏਸ਼ਨ ਤਾਂ ਮਿਲਣਾ ਸ਼ੁਰੂ ਹੋ ਗਈ, ਕਿਉਂਕਿ ਅਗਰ
ਐਪਰੀਸੀਏਸ਼ਨ ਹੋਊਗੀ।
ਬਿਲਕੁਲ।
ਹਾਂ, ਕਿਉਂਕਿ
ਬਾਲੀਵੁੱਡ 'ਚ ਵੀ ਗੱਲਾਂ ਹੋ ਰਹੀਆਂ, ਅਗਰ ਪ੍ਰੀਮੀਅਰਸ ਹੋ ਰਹੇ ਹੁਣ ਤਾਂ
ਹਾਂ
ਹੂੰ
ਰੀਸੈਂਟਲੀ ਇੱਕ ਪੰਜਾਬੀ ਮੂਵੀ ਆ ਰਹੀ, ਉਹਦਾ ਪ੍ਰੀਮੀਅਰ ਦੁਬਈ 'ਚ ਹੋ ਰਿਹਾ, ਵਰਲਡ ਦੇ ਲਾਰਜੈਸਟ ਸਿਨੇਮਾ 'ਚ ਉਹਦਾ ਪ੍ਰੀਮੀਅਰ ਰੱਖਿਆ ਗਿਆ ਹੈ
ਵਾਓ ਵਾਓ, ਓਕੇ, ਨਾਈਸ।
ਹਾਂ ਹਾਂ
ਕਿਹੜੀ ਫਿਲਮ ਦਾ?
ਹਨਾ। ਜੀ ਵੇ ਸੋਹਣਿਆ ਜੀ।
ਓਕੇ, ਵਾਓ, ਦਾਦੂ ਨੇ ਕੀਤੀ ਆ ਉਹ, ਨਾਈਸ।
ਠੀਕ ਹੈ, ਤੇ ਜੀ
ਉਹ ਪਾਕਿਸਤਾਨ ਤੇ ਇੰਡੀਆ ਵਾਲਾ ਸਿਸਟਮ ਆ।
ਤੇ ਇਮਰਾਨ ਅੱਬਾਸ ਹਨਾ, ਉਹਦੇ 'ਚ
ਹਾਂਜੀ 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 ਹਾਂਜੀ, ਬਹੁਤ
ਹਾਂ,
ਪਾਕਿਸਤਾਨੀ ਐਕਟਰ ਹੈ
very nice.
he is from Pakistan, ਹੈ ਨਾ? ਨਹੀਂ, ਵਧੀਆ ਗੱਲ ਆ, ਬੜੀ ਸੋਹਣੀ
ਜੀ।
ਬਹੁਤ ਚੰਗਾ ਲੱਗਦਾ ਜਦੋਂ ਹਨਾ, ਕਿੰਨਾ ਚੰਗਾ ਲੱਗਦਾ ਜਦੋਂ ਸਾਨੂੰ ਚਲੋ ਉੱਦਾਂ ਨਹੀਂ ਮਿਲ ਪਾਉਂਦੇ ਅਸੀਂ ਹਨਾ ਆਪਣੇ ਲਹਿੰਦੇ ਪੰਜਾਬ ਨਾਲ ਤੇ, ਬਟ ਅਗਰ ਫਿਲਮਾਂ ਦੇ ਰਾਹੀਂ ਮਿਲ ਲਈਏ ਤੇ ਕਿੰਨੀ ਖੂਬਸੂਰਤ ਗੱਲ ਆ, ਕਿੰਨੀ ਖੂਬਸੂਰਤ ਗੱਲ ਆ।
ਗੱਲ ਆ, ਵਾਹਿਗੁਰੂ। ਹਾਂ ਹਾਂ ਮੈਂ
ਬਿਲਕੁਲ।
ਮੈਂ ਕਿੰਨੀ ਵਾਰੀ ਸੁਪਨੇ 'ਚ ਨਾ ਬਾਰਡਰ ਟੱਪ ਕੇ ਗਿਆ, ਟੱਪ ਕੇ ਨਹੀਂ ਮਤਲਬ ਐਜ਼ ਇਨ ਉੱਥੋਂ ਗਿਆ ਆ, ਪਹੁੰਚ ਗਿਆ ਪਾਕਿਸਤਾਨ, ਘੁੰਮ ਰਹੇ ਹਾਂ ਅਸੀਂ ਉੱਤੇ, ਇੱਕਦਮ ਜਦੋਂ ਸੁਪਨਾ ਟੁੱਟਦਾ ਨਾ ਫੀਲ ਹੁੰਦਾ ਉਹ ਯਾਰ ਪਾਕਿਸਤਾਨ ਗਏ ਹੀ ਨਹੀਂ, ਮਤਲਬ ਇੱਕ ਤਾਂਘ ਜਿਹੀ ਹੁੰਦੀ ਆ, ਐਂ ਹੀ
ਹਾਂ ਹਾਂ
ਹੂੰ ਹੂੰ
ਲੱਗਦਾ ਕਿ ਸਾਡਾ ਉਹ ਯਾਰ ਉੱਧਰ ਕਰਾ। ਚਲੋ ਇਹ ਤਾਂ ਜੋ ਵੀ ਆਪਸ ਦੇ ਮਸਲੇ ਨੇ, ਵੱਡੀਆਂ ਜਿਹੜਾ ਪੋਲੀਟੀਕਲ ਚੀਜ਼ਾਂ ਨੇ, ਉਸ ਤੋਂ ਸਾਈਡ 'ਤੇ ਰੱਖੀਏ ਤਾਂ ਕੋਈ ਫਰਕ ਤਾਂ ਹੈ ਹੀ ਨਹੀਂ ਸਾਡੇ ਕਲਚਰ 'ਚ ਤੇ ਉਹਨਾਂ ਦੇ, ਸਪੈਸ਼ਲੀ ਲਾਹੌਰ 'ਚ
ਬਿਲਕੁਲ। ਹੂੰ
ਹੂੰ
ਨਾਲ ਗੁਆਂਢੀ ਤਾਂ ਹੈਗੇ ਆ ਸਾਡੇ।
ਹੂੰ
ਉੱਥੋਂ ਮੈਨੂੰ ਯਾਦ ਆ ਸੀ ਬਚਪਨ ਤੋਂ ਹੀ ਸਾਡੇ ਘਰੇ ਸਾਰੇ ਆਰਟਿਸਟ ਆਉਂਦੇ ਹੁੰਦੇ ਸੀਗੇ, ਉਹ ਚਾਹੇ ਗੁਲਾਮ ਅਲੀ ਖਾਨ ਸਾਹਿਬ ਹੋਣ, ਕਿਉਂਕਿ ਡੈਡੀ ਦਾ ਸੰਗੀਤਿਕ ਮਾਹੌਲ ਸੀਗਾ,
ਬਿਲਕੁਲ।
ਹੂੰ
ਅਤੇ ਉਹ ਸਲਾਮਤ ਅਲੀ ਖਾਨ ਸਾਹਿਬ ਹੋਣ ਜਾਂ ਰਾਹਤ ਸਾਹਿਬ ਹੋਣ, ਨੁਸਰਤ ਸਾਹਿਬ ਹੋਣ, ਇੱਦਾਂ ਘਰੇ ਆਉਂਦੇ ਰਹਿੰਦੇ ਸੀਗੇ। ਫਿਰ ਸਾਨੂੰ ਇੱਦਾਂ ਹੀ ਲੱਗਦਾ ਹੁੰਦਾ ਕਿ ਯਾਰ ਇਹ ਤਾਂ ਨਾਲ
ਨਾਲ ਹੈ।
ਨਾਲ ਹੀ ਨੇ।
ਇਹ ਇੱਦਾਂ ਦਾ ਸੇਮ ਤਾਂ ਸਿਸਟਮ ਆ, ਸੇਮ ਖਾਣਾ ਪੀਣਾ ਆ।
ਨਹੀਂ
ਤੇ I hope ਆ ਜਿਹੜੀਆਂ ਚੀਜ਼ਾਂ ਬਾਰਡਰ ਬੂਡਰ ਵਾਲੀਆਂ ਵੀ ਇਹ ਵੀ ਥੋੜ੍ਹਾ ਹੋਰ ਈਜ਼ੀ ਹੋਵੇ, ਲੋਕੀ ਮਿਲਣ ਇੱਕ ਦੂਜੇ ਨੂੰ।
ਜੀ,
ਲੇਕਿਨ ਪਿਆਰ ਤਾਂ ਉੱਧਰਲੇ ਲੋਕ ਵੀ ਇੰਨਾ ਕਰਦੇ ਆ ਤੇ ਇੱਧਰਲੇ
ਪਿਆਰ ਤਾਂ ਹੈਗਾ ਆ,
ਬਹੁਤ ਕਰਦੇ ਆ, ਬਹੁਤ।
ਦੇਖਿਓ ਪਿਆਰ ਨਾਲ ਜ਼ਬਰਦਸਤੀ ਕਰਾਇਆ ਜਾਂਦਾ ਨਾ ਜ਼ਬਰਦਸਤੀ ਖੋਇਆ ਜਾਂਦਾ, ਉਹ ਤਾਂ ਫਿਰ ਤੁਸੀਂ ਨਹੀਂ
ਲੋਕ ਵੀ ਉੱਧਰ ਦੇ ਆਰਟਿਸਟ। ਬਿਲਕੁਲ।
ਮਤਲਬ ਬਹੁਤ ਖੁਸ਼ੀ, ਇੰਨੀ ਖੁਸ਼ੀ ਹੁੰਦੀ ਹੈ ਜਦੋਂ ਉੱਧਰਲੇ ਆਡੀਅੰਸ ਤੁਹਾਨੂੰ ਪਿਆਰ ਮੁਹੱਬਤ ਦਿੰਦੀ, ਤੁਹਾਨੂੰ ਮੈਸੇਜਸ ਕਰਦੇ, ਅਸੀਂ ਤੁਹਾਡੀ ਆਹ ਫਿਲਮ ਦੇਖੀ ਜਾਂ ਤੁਹਾਡਾ ਅਸੀਂ ਆਹ ਗਾਣਾ ਸੁਣਿਆ।
ਮਿਟਾ ਸਕਦੇ ਉਸ ਚੀਜ਼ ਨੂੰ। ਹਾਂ
ਕਿੰਨੀ ਖੁਸ਼ੀ ਹੁੰਦੀ ਆ ਕਿ ਅੱਛਾ, ਮਤਲਬ ਸਾਨੂੰ ਉੱਧਰ ਉੱਧਰ ਵੀ ਆਡੀਅੰਸ ਇੰਨਾ ਪਿਆਰ ਮੁਹੱਬਤ ਦਿੰਦੀ ਆ ਤੇ ਇੰਨੇ ਖੂਬਸੂਰਤ ਵਰਡਸ ਲਿਖੇ ਹੁੰਦੇ ਉਹਨਾਂ ਨੇ, ਇੰਨਾ ਚੰਗਾ ਲੱਗਿਆ।
ਹੂੰ
ਫਿਰ ਆਪਣੀ ਰਿਸਪੌਂਸਿਬਿਲਟੀ ਹੋਰ ਵੱਧ ਜਾਂਦੀ ਹੈ, ਸਾਨੂੰ ਫੀਲ ਹੁੰਦਾ ਕਿ ਹਾਂ ਯਾਰ, ਸਾਨੂੰ ਇੰਨਾ ਪਿਆਰ ਮੁਹੱਬਤ ਕਰ ਰਹੇ ਸੀ, ਹੋਰ ਚੰਗਾ ਕੰਮ ਕਰਨਾ।
ਹੂੰ ਤੇ ਇਹ ਵੀ ਕਿਤੇ ਨਾ ਕਿਤੇ ਚੰਗੀ ਗੱਲ ਹੈ, ਚਾਹੇ ਆਪਣੇ ਦੇਸ਼ ਤੋਂ ਅਸੀਂ ਬਾਹਰ ਜਾ ਕੇ ਉਹਨਾਂ ਨਾਲ ਮਿਲਦੇ ਹਾਂ, ਉਹ- ਉਹਨਾਂ ਆਰਟਿਸਟ ਦੇ ਨਾਲ ਤੁਹਾਨੂੰ ਕੰਮ ਕਰਨ ਦਾ ਵੀ ਮੌਕਾ ਮਿਲਦਾ ਹੈ, ਹਨਾ?
ਹੂੰ ਬਿਲਕੁਲ ਬਿਲਕੁਲ
ਬਿਲਕੁਲ ਬਿਲਕੁਲ।
ਤੇ ਉਧਰ ਦੀ ਆਡੀਅੰਸ ਜਦੋਂ ਫਿਲਮਾਂ ਦੇਖਦੀਆਂ, ਇੰਨਾ ਪਿਆਰ ਕਰਦੀਆਂ, ਹੋਰ ਵੀ ਜ਼ਿਆਦਾ ਐਪਰੀਸੀਏਸ਼ਨ ਮਿਲ ਜਾਂਦੀ ਹੈ।
ਬਿਲਕੁਲ ਬਿਲਕੁਲ।
ਜੀ, ਅੱਛਾ, ਇਹ ਤਾਂ ਫਿਲਮਾਂ ਦੀ ਗੱਲ ਹੋ ਗਈ। ਤੁਹਾਡੇ ਦੋਨਾਂ ਨੂੰ ਇੱਕ ਕੁਐਸਚਨ ਹੈ, ਅਗਰ ਤੁਸੀਂ ਐਕਟਰ ਜਾਂ ਸਿੰਗਰ ਜਾਂ ਐਕਟਰ ਨਾ ਹੁੰਦੇ ਤਾਂ ਕੀ ਹੁੰਦੇ?
ਅਗਰ ਮੈਂ ਐਕਟਰ ਨਾ ਹੁੰਦੀ ਤੇ ਮੈਂ ਸ਼ਾਇਦ ਲਾਇਰ ਹੁੰਦੀ, ਕਿਉਂਕਿ ਮੇਰੇ ਦਾਦਾ ਜੀ ਦਾ ਸੁਪਨਾ ਸੀਗਾ ਕਿ ਮਤਲਬ ਥੀਏਟਰ ਤਾਂ ਮੈਂ ਉਦੋਂ ਵੀ ਕਰਨਾ ਹੀ ਸੀਗਾ, ਕਿਉਂਕਿ ਉਹ ਖੂਨ 'ਚ ਆ, ਪੈਸ਼ਨ ਆ, ਸੋ ਉਹ ਤਾਂ ਮੈਂ ਕਰਨਾ ਹੀ ਸੀ ਨਾਲ ਨਾਲ, ਬਟ ਮੈਂ ਸ਼ਾਇਦ ਲਾਇਰ ਹੁੰਦੀ।
ਹੂੰ ਪੈਸ਼ਨ।
<laughs> ਯਾ।
ਤੇ ਤੁਸੀਂ, ਅਗਰ ਤੁਸੀਂ ਸਿੰਗਰ ਐਕਟਰ ਨਾ ਹੁੰਦੇ?
ਮੈਂ ਮੈਂ ਇਹ 'ਚ ਹੋਸਪਿਟੈਲਿਟੀ ਬਿਜ਼ਨਸ 'ਚ ਹੋਣਾ ਸੀਗਾ, ਸ਼ੈਫ, ਕੈਫੇ ਵਾਲਾ, ਹੋਟਲੀਅਰ ਜਾਂ ਇੱਦਾਂ ਦਾ ਕੁਛ ਨਾ, ਕਿਉਂਕਿ ਮੈਨੂੰ
ਤੁਹਾਨੂੰ ਖਾਣਾ ਆਉਂਦਾ?
ਤੁਹਾਨੂੰ ਕੁਕਿੰਗ ਦਾ ਸ਼ੌਂਕ ਹੈ?
ਮੈਨੂੰ ਖਾਣਾ ਲੈ ਹਾਂ ਮੈਂ very very good chef cook.
ਵਾਹ, ਮੈਂ ਤਾਂ ਬਹੁਤ ਇੰਸਪਾਇਰਡ ਆ।
ਹਾਂ ਮੈਂ ਹਾਂ ਹਾਂ ਮੈਂ ਬਿਲਕੁਲ ਬਿਲਕੁਲ, ਮੈਂ ਪਨੀਰ ਪਨੂਰ ਬਹੁਤ ਘੈਂਟ ਬਣਾ ਸਭ ਕੁਛ, ਪਾਸਤਾ ਪੂਸਤਾ ਮਾਨਸੀ ਦਾ ਫੇਵਰੇਟ ਆ, ਮੈਂ ਪਾਸਤਾ ਬਣਾਉਂਦਾ ਜਿਹੜਾ।
ਮੈਂ ਕਿਸੇ ਦਿਨ ਘਰੇ ਆਉਂਗੀ ਤੇ ਮੈਂ ਜ਼ਰੂਰ। ਵਾਹ, ਨਾਈਸ।
ਤੇ ਮੈਨੂੰ ਇਹ ਸੀਗਾ ਕਿਉਂਕਿ ਮੈਨੂੰ ਮੈਨੂੰ ਸ਼ੌਂਕ ਬਹੁਤ ਆ, ਮੈਨੂੰ ਇਹ ਹਜੇ ਵੀ ਮੈਂ ਮੈਂ ਬਸ ਮੇਰਾ ਹੁਣ
ਬੜੀ ਮਤਲਬ ਮੈਨੂੰ ਬਹੁਤ ਮਤਲਬ ਖੁਸ਼ੀ ਹੁੰਦੀ ਹੈ ਜਦੋਂ ਕੋਈ ਮੇਲ ਪਰਸਨ ਇਹ ਕਵੇ ਵੀ ਮੈਨੂੰ ਕੁਕਿੰਗ ਦਾ ਸ਼ੌਂਕ ਆ ਜਾਂ ਮੈਨੂੰ ਖਾਣਾ ਬਣਾਉਣਾ ਆਉਂਦਾ।
ਹਾਂ
ਇਹ ਬੜਾ, ਹਾਂ, ਮਤਲਬ ਚੰਗੀ ਗੱਲ ਆ ਯਾਰ, ਜੇ ਵਾਈਫ ਕਿਚਨ 'ਚ ਕੰਮ ਕਰ ਰਹੀ ਆ, ਹਸਬੈਂਡ ਉਹਦਾ ਚੱਲ ਥੋੜ੍ਹਾ ਜਿਹਾ ਚਾਹੇ ਸਾਥ ਹੀ ਦੇ ਦਿੰਦਾ, ਖੜ੍ਹ ਵੀ ਜਾਂਦਾ, ਚਾਹੇ ਸਾਥ ਵੀ ਦਿੰਦਾ, ਕਿ- ਪਤਾ ਕਿੰਨਾ ਚੰਗਾ ਲੱਗਦਾ, ਬਹੁਤ ਚੰਗਾ ਲੱਗਦਾ।
ਕਿੰਨੀ ਲੱਕੀ ਉਹਨਾਂ ਦੀ ਵਾਈਫ।
So nice, very nice.
thank you.
ਦੱਸੋ, ਤੁਸੀਂ ਦੱਸ ਰਹੇ ਸੀ ਕਿ ਮਾਨਸੀ ਦਾ Pasta favourite.
ਮੈਂ ਮੈਂ ਭੁੱਲ ਹੀ ਗਿਆ, ਮੇਰਾ ਧਿਆਨ ਇੱਧਰ ਚਲਾ ਗਿਆ ਗੱਲਾਂ 'ਚ। ਹਾਂ, ਮਾਨਸੀ ਦਾ ਫੇਵਰੇਟ ਪਾਸਤਾ ਆ, ਤੇ ਉਸ ਤੋਂ ਬਾਅਦ ਯਾਦ ਭੁੱਲ ਗਿਆ।
ਹਾਂ,
<laughs> ਨਹੀਂ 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 ਨਹੀਂ
ਅੱਛਾ, ਮਤਲਬ ਕੋਈ ਸਪੈਸ਼ਲ ਓਕੇਸ਼ਨ ਤੇ ਇਹਨਾਂ ਲਈ ਕੁਝ ਖਾਸ ਬਣਾਇਆ ਹੋਵੇ?
ਵੈਰੀ ਨਾਈਸ।
ਉਹ ਮੈਂ ਉਹਨੂੰ ਉਹ ਉਹ ਸਪੈਸ਼ਲ ਓਕੇਜ਼ਨ 'ਤੇ ਹੀ ਕਹਿੰਦੀ ਮੈਨੂੰ, ਕਿਉਂਕਿ ਉਹਦਾ ਫੇਵਰੇਟ ਆ ਉਹ ਪਾਸਤਾ। ਉਹ ਮੈਨੂੰ ਕਹਿੰਦੀ ਯਾਰ ਜਿਹੜਾ ਤੁਸੀਂ ਬਣਾਉਂਦੇ ਹੁੰਦੇ ਨਾ ਯੂਵੀ ਸਿੰਘ ਜੀ, ਯੂਵੀ ਸਿੰਘ ਜੀ ਕਹਿੰਦੀ ਆ ਮੈਨੂੰ, ਯੂਵੀ ਸਿੰਘ ਜੀ ਜਿਹੜਾ ਤੁਸੀਂ ਬਣਾਉਂਦੇ ਹੋ ਉਹ ਬਣਾਓ ਪਾਸਤਾ, ਤੇ ਉਹ ਖਾਂਦੀ ਹੁੰਦੀ ਆ ਤੇ ਬਸ ਫਿਰ ਮੈਨੂੰ ਮਜ਼ਾ।
ਹਾਂ, ਵਾਹ,
ਹਾਲਾਂਕਿ ਮੈਨੂੰ ਪਾਸਤਾ ਨਹੀਂ ਪਸੰਦ, ਮੈਂ ਨਹੀਂ ਖਾਂਦਾ, ਮੈਂ ਆਪਣਾ ਪਾਸਤਾ ਨਹੀਂ।
ਪਾਸਤਾ ਸੁਣ ਕੇ ਨਾ ਉਹਨੂੰ ਭੁੱਖ ਲੱਗ ਗਈ।
ਉਹ ਕੋਚ ਸਾਹਿਬ ਪਿੱਛੇ ਬੈਠੇ ਆ।
ਬਸ ਅਸੀਂ ਫਟਾਫਟ ਇੰਟਰਵਿਊ ਖਤਮ ਕਰਨੀ ਹੈ ਫਿਰ।
ਨਹੀਂ ਨਹੀਂ, ਮੈਂ ਤਾਂ ਉੱਦਾਂ ਹੀ ਕਹਿ ਰਹੀ ਸੀ ਕਿ ਭੁੱਖ ਤਾਂ ਲੱਗ ਹੀ ਸਕਦੀ ਆ ਯਾਰ।
ਬਿਲਕੁਲ ਲੱਗ ਸਕਦੀ ਹੈ, ਮਤਲਬ ਇੰਨਾ ਵਧੀਆ ਸ਼ੈਫ
ਭੁੱਖ ਲੱਗਣਾ ਲਾਜ਼ਮੀ ਹੈ,
ਲਾ ਹਾਂ ਬਿਲਕੁਲ, ਸ਼ੈਫ ਖਾਣੇ ਦੀਆਂ ਗੱਲਾਂ ਹੋ ਗਈਆਂ
ਨਾਲ। ਅੱਛਾ, ਠੀਕ ਹੈ।
ਔਰ ਉੱਪਰੋਂ ਖਾਣੇ ਦੀਆਂ ਗੱਲਾਂ ਹੋਣ, ਉੱਪਰੋਂ ਬੰਦਾ ਫੂਡੀ ਹੋਵੇ।
ਨਾ, ਤਾਂ ਕਰਕੇ ਗੱਲਾਂ ਹੋ ਗਈਆਂ। ਮੈਂ ਤਾਂ ਮੂੰਹ 'ਚ ਮੂੰਹ 'ਚ ਪਾਣੀ ਆ ਗਿਆ ਬਹੁਤ ਜ਼ਿਆਦਾ।
ਹਾਂ,
ਜੀ।
ਉਹ ਪੂਰੇ ਮਤਲਬ ਸਵਾਦ ਲਾ ਲਾ ਕੇ ਦਾ ਫੀਲ ਕਰਾ ਰਹੇ ਆ।
ਹਾਂ, ਪੂਰਾ ਪੂਰਾ ਪਤਾ ਲੱਗ ਗਿਆ ਉਹਨਾਂ ਨੂੰ ਕਿ ਮੈਨੂੰ ਭੁੱਖ ਲੱਗੀ ਆ।
ਹਾਂ, ਮੈਨੂੰ ਯਾਦ ਆ ਗਿਆ, ਸੌਰੀ ਸੌਰੀ, ਮੈਂ ਗਾ- ਮੈਂ ਇਸ ਤੋਂ ਪਹਿਲਾਂ ਮੈਂ ਭੁੱਲਾਂ, ਮੈਂ ਬੋਲੂੰਗਾ। ਉਹ ਮੈਂ ਮੈਂ ਸੀਗਾ, ਮੇਰਾ ਇੱਕ ਟਾਰਗੇਟ ਸੀਗਾ, ਮਤਲਬ ਦੋ ਚਾਰ ਟਾਰਗੇਟ ਹੈਗੇ ਲਾਈਫ 'ਚ।
ਹਾਂ।
ਹੂੰ ਹੂੰ
ਮੇਰਾ ਇੱਕ ਸੀ ਘਰ ਲੈਣਾ, ਤੇ ਉਹ ਮੈਂ ਹਜੇ ਆਲਮੋਸਟ ਇੱਕ ਹੋਰ ਉਹ ਹੋ ਰਿਹਾ, ਉਹ I I hope ਹੋ ਜਾਵੇ ਜਲਦੀ।
ਹੂੰ। ਸੌਰੀ। ਹੂੰ।
ਆਲਮੋਸਟ ਨੱਬੇ ਪਰਸੈਂਟ ਉੱਤੇ ਪਹੁੰਚ ਗਿਆ ਉਸ ਟਾਰਗੇਟ ਤੇ।
ਹੂੰ
ਤੇ ਦੂਜਾ ਟਾਰਗੇਟ ਮੇਰਾ ਆਇਆ, ਮੈਂ ਕੋਈ ਘੈਂਟ ਜਿਹਾ ਕੈਫੇ, ਜਿੱਦਾਂ ਬਹੁਤ ਕੋਜ਼ੀ ਜਿਹੇ ਨਹੀਂ ਹੁੰਦੇ,
ਵਾਓ।
ਹੂੰ
ਤੇ ਉੱਥੇ ਜਾ ਕੇ ਇਕੱਲੇ ਇਕੱਲੇ ਨੂੰ ਪੁੱਛਾਂ, ਸਭ ਠੀਕ ਹੈ, ਆਲ ਓਕੇ, ਸਾਰਾ ਦਿਨ ਉੱਥੇ ਰਵਾਂ ਮੈਂ। ਮੈਨੂੰ ਇੱਦਾਂ ਬਹੁਤ ਦਿਲ ਕਰਦਾ।
ਆਪ ਵੀ ਤੁਸੀਂ ਕੁੱਕ ਕਰਨਾ ਚਾਹੋਗੇ ਉਹਨਾਂ ਲਈ?
ਹਾਂ, ਉਹਨਾਂ ਲਈ, ਉਹਨਾਂ ਨੂੰ ਫਿਰ ਉਹ ਮੈਂ ਲਿਖੂੰਗਾ ਨਾ, ਉਹ ਇੱਕ ਮੈਨਿਊ 'ਚ ਦੋ ਚਾਰ ਚੀਜ਼ਾਂ ਹੋਣੀਆਂ Yuvraj Hans special,
ਹੂੰ। ਓ ਸੋ sweet.
Okay, wow,
ਤੇ ਜੇ ਮੈਂ ਮੇਰੇ ਤੋਂ ਬਣਾਉਣੀ ਆ ਫਿਰ ਮੈਨੂੰ ਫੋਨ ਕਰੋ ਕਿ
<laughs>
ਸਰ ਅਵੇਲੇਬਲ ਹੈ।
ਥੋੜਾ, हाँ सर, सर आज आज आएंगे और इस दिन में ये मिलेगा और थोड़े पैसे ज़्यादा ਉਹਦੇ।
ਹਾਂ। ਹਾਂ।
<laughs>
<laughs> ਫੈਨਸ ਦੇ ਲਈ ਤਾਂ ਮਤਲਬ ਇਹ ਕਿਸੇ ਲੋਟਰੀ ਤੋਂ ਘੱਟ ਨਹੀਂ ਹੈ।
ਨਾਈਸ। ਨਾਈਸ, ਨਾਈਸ।
ਨਹੀਂ, ਔਰ ਜੇ ਮੇਰੇ ਫੈਨਸ ਆਉਗੇ ਫਿਰ ਉਹਨਾਂ ਨਾਲ ਉਹਨਾਂ ਲਈ ਬਿਲਕੁਲ ਮੇਰੇ ਵੱਲੋਂ ਫ੍ਰੀ
ਨਹੀਂ, ਮੈਨੂੰ ਤਾਂ ਹੁਣ ਨਹੀਂ, ਹੁਣ ਤਾਂ ਮੈਨੂੰ ਬਹੁਤ ਕਿਉਰਿਓਸਿਟੀ ਹੈ, ਮੈਂ ਯੁਵਰਾਜ ਦੇ ਹੱਥ ਦਾ ਖਾਣਾ ਖਾਣਾ ਹੀ ਖਾਣਾ ਹੈ, ਕਿਉਂਕਿ ਮੈਂ ਖੁਦ ਬਹੁਤ ਅੱਛੀ ਕੁੱਕ ਹਾਂ।
ਪੱਕਾ।
ਮੈਂ ਦੇਖਿਆ ਨਾ ਤੁਸੀਂ ਕਿੰਨਾ ਵਧੀਆ ਕੁੱਕ ਕਰਦੇ ਹੋ।
ਉਹ ਤੇਰੀ ਕੰਪੀਟੀਸ਼ਨ
ਯੈਸ।
ਤੁਹਾਡੇ ਦੋਨਾਂ 'ਚ ਇੱਕ ਕੰਪੀਟੀਸ਼ਨ ਰੱਖ ਦਾਂਗੇ
ਮਾਸਟਰ ਸ਼ੈਫ
ਹਾਂ, ਬਟ ਮੈਂ ਮੈਨੂੰ ਖਾਣਾ ਹੈ, ਮੈਨੂੰ ਮੈਨੂੰ ਤੁਹਾਡੇ ਹੱਥ ਦਾ ਖਾਣਾ ਹੁਣ ਖਾਣਾ ਹੀ ਖਾਣਾ, ਜੋ ਮਰਜ਼ੀ ਹੋ ਜਾਏ।
ਮਾਸਟਰ ਸ਼ੈਫ ਦੇ ਵਿੱਚ, ਅਗਲਾ ਨਾਮ ਤੁਹਾਡੇ ਤੇ ਵੀ। ਜੀ, ਤੇ ਅ, ਯੁਵਰਾਜ,
ਹੂੰ।
ਜੀ।
ਤੁਸੀਂ ਮਤਲਬ ਜਦੋਂ ਆਪਣੀ ਵਾਈਫ ਲਈ ਕੁੱਕ ਕਰਦੇ ਹੋ, ਤੁਸੀਂ ਆਪਣੀ ਵਾਈਫ ਦਾ ਬਹੁਤ ਜ਼ਿਆਦਾ ਰਿਗਾਰਡ ਕਰਦੇ ਹੋ। ਮੈਂ ਜਿ- ਜਿੰਨੇ ਵੀ ਤੁਹਾਡੇ ਇੰਟਰਵਿਊ ਸੁਣਦੀ ਹਾਂ ਨਾ ਕਿ ਉਹਨਾਂ ਨੇ ਫੈਮਿਲੀ ਲਈ, ਬੱਚਿਆਂ ਲਈ ਬਹੁਤ ਕੁਝ ਸੈਕਰੀਫਾਈਸ ਕੀਤਾ ਹੈ ਨਾ, ਤੇ ਜਿੰਨਾ ਵੀ ਤੁਸੀਂ ਉਹਨਾਂ ਦਾ thank you ਕਰਦੇ ਹੋ ਉਸ ਚੀਜ਼ ਦੇ ਲਈ, ਉਹ ਘੱਟ ਹੈ।
ਹੂੰ ਹੂੰ ਹੂੰ
ਲਾਸਟ ਮੂਵੀਜ਼ ਦੇ ਜਦੋਂ ਪ੍ਰੀਮੀਅਰ ਤੇ ਅਸੀਂ ਮਾਨਸੀ ਜੀ ਦੇ ਨਾਲ ਮਿਲੇ, ਗੱਲਬਾਤ ਹੋਈ, ਉਹ ਬਹੁਤ ਇਮੋਸ਼ਨਲ ਹੋ ਗਏ।
ਹੂੰ
ਅਸੀਂ ਉਹਨਾਂ ਨੂੰ ਪੁੱਛ ਰਹੇ ਸੀ ਤੁਹਾਡੀ ਫਿਲਮਾਂ ਬਾਰੇ ਤੇ ਉਹ ਇਮੋਸ਼ਨਲ ਹੋ ਗਏ, ਕਹਿੰਦੇ ਕਿ ਇੰਨੇ ਐਫਰਟਸ ਕਰਦੇ ਆ ਯੂਵੀ, ਇੰਨਾ ਕੰਮ ਕਰਦੇ ਨੇ, ਮਿਹਨਤ ਕਰਦੇ ਆ, ਫਿਰ ਜਦੋਂ ਉਹਨੇ ਐਪਰੀਸੀਏਸ਼ਨ ਨਹੀਂ ਮਿਲ ਪਾਉਂਦੀ ਲੋਕਾਂ ਵੱਲੋਂ ਵੀ, ਕਿਉਂਕਿ ਐਂਡ ਆਫ ਦਾ ਡੇ ਹਨਾ, ਅਸੀਂ ਉਹ ਵੀ ਚੀਜ਼ਾਂ ਕਿਤੇ ਨਾ ਕਿਤੇ ਮੈਟਰ ਕਰਦੀਆਂ, ਤਾਂ ਹੀ ਪ੍ਰੋਡਿਊਸਰ ਦੁਬਾਰਾ ਹਿੰਮਤ ਕਰਦਾ ਪੈਸੇ
ਹੂੰ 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 ਹਾਂ ਹੂੰ ਬਿਲਕੁਲ ਕਰਦੀਆਂ ਜੀ, ਹੰਡਰਡ ਪਰਸੈਂਟ ਹੰਡਰਡ
ਬਿਲਕੁਲ, ਬਿਲਕੁਲ।
ਇਨਵੈਸਟ ਕਰਨ ਦਾ, ਤੇ ਉਹ ਇਮੋਸ਼ਨਲ ਹੋ ਗਏ।
ਪਰਸੈਂਟ ਬਿਲਕੁਲ ਬਿਲਕੁਲ।
ਤੁਸੀਂ ਇਸ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਉਹ ਤਾਂ ਉਹਦਾ ਪਿਆਰ ਆ,
<laughs>
ਬਟ ਹਾਂ, ਇੱਦਾਂ ਹੀ ਆ। ਦੇਖੋ, ਅ, ਮ, ਮੈਂ ਤਾਂ ਪਹਿਲਾਂ ਵੀ ਕਹਿ ਰਿਹਾ ਸੀਗਾ ਕਿ ਚਲੋ ਚੱਲਣਾ ਨਹੀਂ ਚੱਲਣਾ ਜਾਂ ਐਪਰੀਸੀਏਸ਼ਨ ਮਿਲਣਾ ਨਹੀਂ ਮਿਲਣਾ, ਹੁਣ ਤਾਂ ਮੈਂ ਉਹਦੇ ਹੱਥ ਛੱਡਤਾ ਬਸ ਸਾਰਾ।
ਹੂੰ
ਪਹਿਲਾਂ ਬੁਰਾ ਲੱਗਦਾ ਸੀਗਾ ਕਿ ਯਾਰ ਇੰਨੀ ਮਿਹਨਤ ਕਰਦਾ ਪਿਆ ਮੈਂ, ਕਿਉਂ ਨਹੀਂ ਸਿਰੇ ਚੜ੍ਹਦੀ ਵੀ ਗੱਲ, ਕਿਉਂ ਨਹੀਂ ਇੱਦਾਂ ਹੁੰਦਾ, ਕਿਉਂ ਜਿੱਥੇ ਮੈਂ ਡਿਜ਼ਰਵ ਕਰਦਾ ਉੱਥੇ ਕਿਉਂ ਨਹੀਂ ਗਾ ਮੈਂ। ਤੇ ਬਟ ਚਲੋ ਕੋਈ ਨਹੀਂ, ਹੋ ਇਹਦਾ ਮਤਲਬ ਇਹੀ ਆ, ਰੱਬ ਮੈਨੂੰ ਸਿਗਨਲ ਦੇ ਰਿਹਾ ਕਿ ਬੇਟਾ ਤੇਰੀ ਮਿਹਨਤ ਹਜੇ ਉਨੀ ਨਹੀਂ ਗੀ ਜਿੰਨੀ ਚਾਹੀਦੀ ਆ, ਤੇ ਹੋਰ ਮਿਹਨਤ ਕਰੂੰਗਾ, ਮੈਂ ਕਰ ਰਿਹਾ, ਕੋਸ਼ਿਸ਼
ਹੂੰ
ਨਾਈਸ।
ਕਰ ਰਿਹਾ। Let's hope. ਹਾਰ ਤਾਂ ਕਦੀ ਮੰਨਣੀ ਨਹੀਂ ਲਾਈਫ 'ਚ, ਇਹ ਤਾਂ ਸਿੱਖਿਆ ਹੀ ਨਹੀਂ ਕਦੀ।
ਬਿਲਕੁਲ ਬਿਲਕੁਲ
ਲੱਗੇ ਰਵਾਂਗੇ, ਲੱਗੇ ਰਵਾਂਗੇ, ਅੱਜ ਕੱਲ੍ਹ ਪਰਸੋਂ ਦੇਰ ਸਵੇਰ ਕਦੀ ਤਾਂ ਉਹ ਟਾਈਮ ਆਏਗਾ ਬਹੁਤ ਘੈਂਟ ਵਾਲਾ। ਟਾਈਮ ਤਾਂ ਹਜੇ ਵੀ ਬਹੁਤ ਮਜ਼ੇਦਾਰ ਆ।
ਬਿਲਕੁਲ ਜ਼ਰੂਰ, ਹਾਲੇ ਵੀ, ਕਿਉਂਕਿ ਤੁਹਾਡੇ ਫੈਨਸ ਹੀ ਇੰਨੀ ਫੈਨ ਫੋਲੋਇੰਗ ਇੰਨੀ ਸਟਰੋਂਗ ਹੈ।
ਹਾਂ, ਮੈਂ ਉਹੀ ਕਹਿੰਦਾ, ਸ਼ੁਕਰ ਆ ਰੱਬ ਦਾ, ਉਹ ਉਹੀ ਕਿਉਂਕਿ ਸਾਨੂੰ ਸਿੰਗਰਾਂ ਨੂੰ ਇਹ ਫਾਇਦਾ ਹੁੰਦਾ ਨਾ, ਸਾਡੀਆਂ ਫਿਲਮਾਂ ਨਾ ਚੱਲਣ, ਸਾਡੇ ਗਾਣਿਆਂ ਤੋਂ ਸਾਨੂੰ ਸੈਟਿੰਗ ਹੋ ਜਾਂਦੀ ਸਾਡੀ, ਤੇ ਜਾਂ ਜੇ ਗਾਣੇ ਨਹੀਂ ਚੱਲਦੇ ਫਿਰ ਫਿਲਮ ਕਿਸੇ ਨਾ ਕਿਸੇ ਤਰ੍ਹਾਂ।
<laughs> ਹਾਂ।
ਦੇਖੋ ਅੱਜ ਕੱਲ੍ਹ ਤਾਂ ਇੱਕੋ ਹੀ ਚੱਲਣ ਆ ਕਿ ਦਿਖਦੇ ਰਹੋ,
ਹੂੰ
ਬਿਲਕੁਲ, ਬਿਲਕੁਲ।
ਹਨਾ।
ਭੁੱਲਦੇ ਨਹੀਂ ਫਿਰ ਲੋਕੀ, ਮੈਮਰੀ ਬਹੁਤ ਸ਼ਾਰਟ ਅੱਜ ਕੱਲ੍ਹ, ਤੇ ਬਸ ਕੋਸ਼ਿਸ਼ ਕਰਦੇ ਕਿ ਦੇਖਦੇ ਰਹੀਏ, ਕੁਛ ਨਾ ਕੁਛ ਆਉਂਦਾ ਰਹੇ ਮਾੜਾ ਮੋਟਾ, ਛੋ ਛੋਟਾ ਵੱਡਾ ਥੋੜ੍ਹਾ ਜ਼ਿਆਦਾ, that's hope.
ਹੂੰ ਹੂੰ ਕਿਉਂਕਿ ਜਿਹੜੀ ਤੁਹਾਡੇ ਫੈਨਸ ਨੇ ਨਾ, ਉਹ ਇੱਕਦਮ ਪੱਕੇ ਵਾਲੇ ਨੇ, ਹਨਾ?
ਪੱਕੇ ਵਾਲੇ
ਯੁਵਰਾਜ ਕਿਤੇ ਦਿਖ ਜੇ ਬਸ ਕ੍ਰੇਜ਼ੀ ਹੋ ਜਾਂਦੇ ਆ ਕਿ ਯੁਵਰਾਜ ਯੁਵਰਾਜ, ਉਹਨਾਂ ਦੇ ਗਾਣੇ।
ਹਾਂ, ਹਜੇ ਵੀ ਹਜੇ ਵੀ ਸ਼ੁਕਰ ਹੈ, ਸ਼ੁਕਰ ਹੈ ਰੱਬ ਦਾ। ਇਹੀ ਫਿਰ ਮੈਨੂੰ ਇਹੀ ਚੀਜ਼ ਉਹ ਪੁਸ਼ ਕਰਦੀ ਹੈ, ਇਹੀ ਚੀਜ਼ ਕਿ ਯਾਰ ਇੰਨਾ ਪਿਆਰ ਜਿਹੜੇ ਦਿੰਦੇ ਆ ਉਹਨਾਂ ਉਹਨਾਂ ਦਾ ਥੋੜ੍ਹੀ ਕੋਈ ਕਸੂਰ ਆ ਯਾਰ ਕੋਈ, ਹੈ ਨਾ?
ਹੂੰ ਕਿਉਂ
ਜਿਹੜੇ ਐਕਸਪੈਕਟ ਕਰਦੇ ਆ ਤੇਰੇ ਤੋਂ ਗਾਣੇ ਜਾਂ ਹੋਰ, ਉਹਨਾਂ ਲਈ ਤਾਂ ਕਰਨਾ ਚਾਹੀਦਾ ਆ ਨਾ ਤੈਨੂੰ।
ਹਮ
ਫਿਰ ਫਿਰ ਹਿੰਮਤ ਆ ਜਾਂਦੀ ਆ ਕਿ ਨਹੀਂ ਯਾਰ ਖੜ੍ਹੇ ਹੋਵੋ।
ਆਪਾਂ ਲਾਸਟ ਗਰਲਸ ਕਾਲਜ ਗਏ ਸੀ, ਉੱਥੇ ਤਾਂ ਕੁੜੀਆਂ ਲਾਈਕ ਯੂਵੀ ਯੂਵੀ
ਹਾਂ ਹਾਂ
ਇਹ ਇੰਨੀਆਂ ਕਿਊਟ, ਮਤਲਬ ਇੰਨੇ ਅਸੀਂ ਮਾਨਸੀ ਨੂੰ ਵੀ ਸਵਾਲ ਕੀਤਾ, ਮੈਂ ਕਿਹਾ ਇੰਨੀ ਤਾਰੀਫ ਹੁੰਦੀ ਹੈ, ਕਿਊਟ ਕਹਿੰਦੀਆਂ ਨੇ, ਤੁਹਾਨੂੰ ਜੈਲਸੀ ਨਹੀਂ ਹੁੰਦੀ?
ਯੂਵੀ ਬਹੁਤ ਜ਼ਿਆਦਾ। ਹਾਂ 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 ਨਹੀਂ, ਆ ਚੰਗਾ ਲੱਗਦਾ। I think Mansi ਹੋਰਾਂ ਨੂੰ ਵੀ ਚੰਗਾ ਲੱਗਦਾ ਹੋਊਗਾ, ਪ੍ਰਾਊਡ
ਪ੍ਰਾਊਡ ਫੀਲ ਹੁੰਦਾ ਹੋਣਾ।
ਹਾਂ
ਫੀਲ ਹੁੰਦਾ ਕਿ ਆਰਟਿਸਟ ਨੂੰ ਲੋਕ ਮੁਹੱਬਤ ਇੰਨੀ ਜ਼ਿਆਦਾ ਕਰਦੇ, ਤੇ ਸੋ ਪ੍ਰਾਊਡ ਫੀਲ ਹੁੰਦਾ I think.
ਜੀ, ਅਸੀਂ ਤਾਂ ਉਹਨਾਂ ਟਾਈਮਾਂ ਤੋਂ ਵੀ ਦੇਖਦੇ ਆ ਰਹੇ ਹਾਂ ਨਾ, ਹੰਸਰਾਜ ਹੰਸ ਸਰ ਹੁਣੀ ਵੀ ਦੂਰਦਰਸ਼ਨ 'ਚ ਜਦੋਂ ਆਉਂਦੇ
ਜੀ।
ਹਮ ਹਮ
ਸੀਗੇ, ਅਸੀਂ ਛੋਟੇ ਛੋਟੇ ਹੋਣਾ, ਅੱਗੇ ਬਹਿ ਜਾਣਾ ਤੇ ਉਹਨਾਂ ਦੇ ਸ਼ੋਜ਼ ਦੇਖਣੇ।
ਤੁਸੀਂ ਜਲੰਧਰ ਤੋਂ?
ਮੈਂ ਜਲੰਧਰ ਦੂਰਦਰਸ਼ਨ ਤੋਂ ਹੀ ਹਾਂ।
Nice, very nice.
ਅਰੇ ਵਾਹ, ਦੇਖ ਲਓ ਦੂਰਦਰਸ਼ਨ ਤੇ ਵੀ ਬੱਲੇ ਬੱਲੇ ਹੁੰਦੀ ਸੀ।
ਹਾਂ,
ਜਿਹੜੇ ਆਰਟਿਸਟ ਨੇ ਦੂਰਦਰਸ਼ਨ ਦੇ ਨਵੇਂ ਸਾਲ ਤੇ ਗਾਇਆ ਉਹ ਸੁਪਰਸਟਾਰ ਆ।
ਮਤਲਬ ਨਵਾਂ ਸਾਲ ਦਾ ਫੰਕਸ਼ਨ ਕਿੰਨਾ ਵੱਡਾ ਫੰਕਸ਼ਨ ਹੁੰਦਾ
ਸੁਪਰਸਟਾਰ ਔਰ ਲਿਸ਼ਕਾਰਾ।
ਹਾਂ
ਸੀਗਾ ਉਹ, ਮਤਲਬ ਲੋਕੀ ਕਿੰਨੀ ਵੇਟ ਕਰਦੇ ਸੀ।
ਹ- ਅਸੀਂ ਅੰਦਰ ਹੀ ਰਹਿੰਦੇ ਸੀ ਨਾ ਤੇ ਕੋਈ ਮਿਸ ਨਹੀਂ ਕਰਨਾ, ਪਹੁੰਚ ਜਾਣਾ
ਹਾਂ ਹਾਂ
ਹਾਂ।
ਫਟਾਫਟ, ਪਾਪਾ ਤੋਂ ਟਿਕਟਸ ਲੈ ਕੇ ਅੰਦਰ ਹੀ, ਹਨਾ, ਜੌਬ ਕਰਦੇ ਹੋਣਾ ਉਹਨਾਂ ਨੇ, ਤੇ ਅੱਗੇ ਬਹਿ ਜਾਣਾ।
ਉਹ ਹਾਂ ਤੇ ਕਦੀ ਉਹ ਦੂਰਦਰਸ਼ਨ ਤੇ ਉਸ ਟਾਈਮ ਉਦੋਂ ਵੀ ਹੁੰਦਾ ਸੀ ਜਦੋਂ ਜੇ ਕੋਈ ਬਹੁਤ ਨੋਨ ਬੰਦਾ ਦੀ ਡਿਮਾਈਸ ਹੋ ਗਿਆ, ਡੈਥ ਹੋ ਗਈ ਆ, ਜਾਂ ਪੋਲੀਟੀਸ਼ਨ ਨੇ, ਉਹ ਉਹ ਫਿਰ ਦੋ ਚਾਰ ਦਿਨਾਂ ਲਈ ਇੱਕਦਮ ਉਹ ਹੁੰਦਾ ਹੁੰਦਾ ਸੀ ਟੂੰ, ਹੋਰ ਕੁਛ ਨਹੀਂ ਸੀ
ਹਾਂ
ਨਹੀਂ ਨਹੀਂ,
ਚੱਲਦਾ ਹੁੰਦਾ ਉਦੋਂ। ਅਸੀਂ ਬੀਇੰਗ ਬੱਚੇ, ਹੁਣ ਸਾਨੂੰ ਕੀ ਪਤਾ, ਅਕਲ ਥੋੜ੍ਹੀ ਹੁੰਦੀ ਬੱਚਿਆਂ ਨੂੰ ਉਦੋਂ ਕਹਿਣਾ ਯਾਰ ਇਹ ਕੀ ਗੱਲ ਹੋਈ, ਸਾਡੇ ਘਰ ਬੰਦ ਕਰਤੇ ਸਾਡੇ ਪ੍ਰੋਗਰਾਮ।
ਜੀ।
ਬਟ ਹੁਣ ਸਮਝ ਆਉਂਦੀ ਕਿ ਉਸ ਟਾਈਮ ਕਾਹਤੋਂ ਕਰਦੇ ਸੀਗੇ।
ਤੁਸੀਂ ਮੰਨੋਗੇ, ਮਤਲਬ ਸਾਡੀ ਕ- ਮਤਲਬ ਕਲੋਨੀ ਦੇ ਅੰਦਰ ਜਦੋਂ ਸਾਰੇ ਆਰਟਿਸਟ, ਸਾਨੂੰ ਪਤਾ ਹੀ ਨਹੀਂ ਸੀ, ਛੋਟੇ ਛੋਟੇ ਉਹਨਾਂ ਦੇ ਅੱਗੇ ਪਿੱਛੇ ਘੁੰਮੀ ਜਾਣਾ, ਕੌਣ ਹੈ ਕੌਣ ਹੈ, ਮਤਲਬ ਹੁਣ ਆਹ ਚੀਜ਼ਾਂ ਸਾਨੂੰ ਰਿਅਲਾਈਜ਼ ਹੁੰਦੀਆਂ ਕਿ ਉਹ ਕਿੰਨੇ ਇੰਪੋਰਟੈਂਟ ਮੋਮੈਂਟ ਸੀਗੇ, ਹਨਾ, ਸਾਡੇ ਲਾਈਫ ਤੇ।
ਹਾਂ, ਮੋਮੈਂਟ ਸੀਗੇ, ਸਹੀ ਗੱਲ ਆ।
ਜੀ, ਮੈਂ ਨਾ ਤੁਹਾਨੂੰ ਯੁਵਰਾਜ ਦੇ ਨਾ ਪੰਜ ਗਾਣੇ ਦੇ ਪੋਸਟਰ ਦਿਖਾਉਂਗੀ, ਤੁਸੀਂ ਨਾਮ ਨਹੀਂ ਦੱਸਣਾ ਉਹਨਾਂ ਨੂੰ, ਬਸ ਐਕਟ ਕਰਕੇ ਦੱਸਣਾ, ਉਹਨਾਂ ਨੇ ਆਪਣੇ ਗਾਣੇ ਦੇ ਨਾਮ ਆਪ ਗੈਸ ਕਰਨੇ ਆ।
ਉਹ ਤੇਰੀ
ਉਹ ਤੇਰੀ। ਰੈਡੀ ਹੋ?
ਤੇਰੀ ਤੋਂ ਤੇਰੀ ਤਾਂ ਨਹੀਂ ਨਹੀਂ ਐਨਰਜੀ ਕਰਕੇ ਨਹੀਂ, ਲੱਭਣ ਕਰਕੇ ਸੋਚ ਰਹੇ
ਐਨਰਜੀ ਹੈ? ਓਕੇ,
ਹੈ ਕੁਛ ਇਸ 'ਚ
ਬੋਲਣਾ ਤਾਂ ਹੈ ਹੀ ਨਹੀਂ ਆ।
ਹੈ।
ਮਾੜਾ ਮੋਟਾ ਬੋਲ ਸਕਦੇ ਹੋ ਵੀ, ਐਕਟ ਕਰ ਲਓ।
ਓਕੇ,
ਹੂੰ ਨੱਚਣ ਤੋਂ ਪਹਿਲਾਂ ਹੋਕਾ ਦਿਆਂਗੇ ਸਭਨਾਂ ਨੂੰ।
ਸਭਨਾਂ ਨੂੰ ਇੱਕ ਮੌਕਾ ਦੇਵਾਂਗੇ।
ਨੂੰ ਇੱਕ ਮੌਕਾ ਦੇਾਂਗੇ।
Very nice.
ਮੈਂ ਹੱਲੇ ਤੱਕ ਇੰਨਾ ਪਾਣੀ ਮੇਰੇ, ਇਹ ਤਾਂ ਏਦਾਂ ਲੱਗਦਾ ਮੈਂ ਹੀ ਲਿਖ ਕੇ ਭੇਜੇ ਹੁੰਦੇ ਨਾ, ਉਹਦੇ ਰੋਣ ਤੇ ਮੈਨੂੰ ਸਮਝ ਆ ਗਈ ਵਿਚਾਰੀ ਦੇ।
ਦਿਖ ਤਾਂ ਨਹੀਂ ਰਿਹਾ ਤੁਹਾਨੂੰ?
ਨਹੀਂ ਨਹੀਂ, ਇਹ ਦਿਮਾਗ ਬਹੁਤ ਆ ਮੇਰੇ। ਹਾਂ, ਇਹ ਵੀ ਸੈਡ ਹੀ ਆ।
ਜਾ ਮੁਝੇ ਨਾ ਬਿਆਦਾ ਨਹੀਂ, ਵਿਛੜ ਗਏ, ਵਿਛੜਨ ਤੇ ਹੀ ਆ ਗਾਣੇ ਦੇ ਵਿੱਚ ਆਉਂਦਾ ਵਿਛੜਨ ਵਰਡ
ਹੂੰ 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 ਹਾਂ,
ਥੋੜਾ ਬਹੁਤਾ ਬੋਲ ਲਓ।
ਵਾਹ ਵਾਹ ਵਾਹ, ਤੇ ਠੀਕ ਆ।
ਵ ਹੈ
<laughs>
ਵਿਛੜੀ ਨਾ ਯਾਰ, ਇਹ ਕਿਹੜਾ ਗਾਣਾ, ਇਹ ਕਿਹੜਾ ਗਾਣਾ ਹੋ ਗਿਆ?
ਵਾਹ, ਆ ਇਦਾਂ ਹੀ ਹੋਇਆ ਸੀ ਮੈਨੂੰ ਸਾਹਿਬ ਬਹਾਦਰ ਤੇ।
ਹਾਂ, ਅੱਛਾ, ਇਹਨਾਂ ਦਾ ਦੋ ਵਰਡ ਆ, ਇੱਕ ਵਰਡ ਆ, ਤਿੰਨ ਵਰਡ ਆ।
ਤਿੰਨ।
ਓਕੇ, ਪਹਿਲਾ ਵਿਛੜਨ ਵਾਲਾ ਤੇਰਾ, ਹਾਂ, ਵੱਖ ਨਾ ਹੁੰਦੇ,
ਹਾਂ, ਆ ਆਹੀ ਫੀਲ ਆਹੀ ਹੈ, ਮਤਲਬ ਲਾਈਕ this.
ਯੈਸ।
ਇੰਨਾ ਕਲੀਅਰ ਮੈਂ
ਵੱਖ ਨਾ ਹੁੰਦੇ। ਓਕੇ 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 ਓਕੇ। ਇਸ਼ਕ, ਪਿਆਰ,
ਮੇਰਾ ਫੇਵਰੇਟ, ਮੈਂ ਤੁਹਾਨੂੰ ਪਿੱਛੇ ਵੀ ਬੋਲਿਆ ਸੀ ਕਿ ਤੁਹਾਡੀ ਫਿਲਮ ਦਾ।
ਅੱਖਾਂ,
ਆ ਤਾਂ ਦੱਸ ਸਾਹਿਬ।
ਮੈਂ ਤਾਂ ਯਾਰ ਮਿਊਜ਼ਿਕ ਵੀ ਬੋਲਤਾ ਗਲਤੀ ਨਾਲ। ਰੁਕੋ ਰੁਕੋ ਰੁਕੋ, ਗਾਣਾ ਗਾ ਵਰਡ ਤਾਂ ਇੱਕੋ ਹੀ ਆ ਤੇ ਉਹਦੇ ਜਿਹੜਾ ਐਕਸ਼ਨ ਆ ਉਹ ਕਰਕੇ ਦਿਖਾਣੀ ਮੈਂ, ਠੀਕ ਹੈ?
ਕੋਈ। ਅੱਛਾ, ਇਹਨਾਂ ਦੱਸ ਦੋ ਕਿੰਨੇ ਵਰਡ ਆ? ਅੱਛਾ, ਇੱਕੋ ਹੀ ਇੱਕੋ ਹੀ ਗਾਣਾ। ਹਾਂ ਹਾਂ ਹਾਂ,
ਇੱਕ ਵਰਡ ਦੋ ਵਾਰੀ ਹੈ ਯਾਰ, ਉਹਨਾਂ ਨੇ ਟਿਊਨ ਵੀ ਗੁੰਗੁਣਾਤੀ।
ਮੇਰਾ ਪੀਰ ਜਾਣੇ ਮੇਰੀ ਪੀੜ।
ਨਹੀਂ,
ਅੱਛਾ, ਇਹ ਤਾਂ ਹੱਸ ਹੱਸ ਰਹੀ ਆ, ਮੇਰਾ ਪੀਰ ਚ ਥੋੜੀ ਹੱਸ।
ਤੁਹਾਡੀ ਪਹਿਲੀ ਫਿਲਮ ਦਾ ਹੀ ਆ ਯਾਰ, ਇੰਨਾ ਇੰਨਾ
ਅੱਛਾ, ਮੇਰੀ ਪਹਿਲੀ ਫਿਲਮ ਦਾ ਗਾਣਾ ਯਾਰਨ ਮੁੱਲੇ ਦਾ ਕਿਹੜਾ ਗਾਣਾ? ਇੱਕ ਮਿੰਟ ਹੋ ਗਿਆ, ਰੋਮਾਂਟਿਕ ਗਾਣਾ। ਪਰ ਮੈਂ ਮੈਂ ਯਾਰਨ ਮੁੱਲੇ 'ਚ ਤਾਂ ਗਾਇਆ ਹੀ ਨਹੀਂ, ਮੈਂ ਯਾਰਨ ਮੁੱਲੇ 'ਚ ਨਹੀਂ ਗਾਇਆ। ਇਹ ਯਾਰਨ ਮੁੱਲੇ ਦਾ ਨਹੀਂ ਹੋਣਾ ਫਿਰ। ਅੱਛਾ,
ਯਾਰ ਅਨਮੁੱਲੇ ਦਾ ਨਹੀਂ ਹੈ? ਇੱਕ ਮਿੰਟ ਦਿਖਾਇਓ।
ਨਹੀਂ,
ਉਹ ਨਹੀਂ ਨਹੀਂ, ਐਕਟਰੈਸ ਕੌਣ ਆ ਦੱਸਾਂ?
ਹੂੰ,
ਦੱਸ ਦੋ, ਨਾਮ ਲੈ ਲਓ,
ਨੀਰੂ ਜੀ। ਅੱਛਾ, ਨਾਮ ਲੈ ਲਓ।
ਨਾਮ ਲੈ ਲਓ।
ਅੱਛਾ, ਮੈਂਡੀ, ਸੂਫੀ ਸੂਫੀ
ਸੋਫੀ ਨੇ, ਸੋਫੀ ਸੋਫੀ ਮੈਨੂੰ ਕਰਨਾ ਨਹੀਂ ਸੀ, ਪਰ ਨੈਣਾ ਤੇ ਕਰਕੇ ਦਿਖਾ ਰਹੀ ਸੀ।
ਉਹਨਾਂ ਨੇ ਪ੍ਰੋਪਰ ਡਾਂਸ ਕਰਤਾ।
ਠੁਮਕਾ ਠੁਮਕਾ ਨਾ, ਹਾਂ,
ਹੂੰ
ਯੈਸ, ਬਹੁਤ ਨਾ ਵਧੀਆ।
ਇਹ ਮੇਰਾ ਫੇਵਰੇਟ ਗਾਣਾ ਆ। ਕਦੀ ਸੁਣਿਆ? ਇਹ ਚੱਲਿਆ ਨਹੀਂ ਸੀ ਜਮਾਂ ਹੀ ਨਹੀਂ, ਕਿਸੇ
ਸੁਣਾਓ, ਚਲੋ ਤੁਸੀਂ,
ਇੱਕ ਲਾਈਨ ਤਾਂ ਸੁਣਾ ਦਿਓ।
ਨੇ ਸੁਣਿਆ ਹੀ ਨਹੀਂ ਇਹ ਗਾਣਾ।
ਅਸੀਂ ਸੁਣਿਆ ਹੈ।
ਇਹ ਤੁਸੀਂ ਯਾਰ ਮੇਰਾ ਗਲਾ ਬਹੁਤ ਖਰਾਬ ਇਹ ਇਹਦਾ ਇੰਪ੍ਰੈਸ਼ਨ ਤਾਂ ਮੈਂ ਇੱਦਾਂ ਦੇਣਾ ਹੀ ਨਹੀਂ ਨਾ ਇਸ ਗਾਣੇ ਦਾ।
ਦੋ ਲਾਈਨਾਂ।
ਮੈਂ ਸੁਣੂੰਗੀ, ਮੈਂ ਪੱਕਾ ਸੁਣੂੰਗੀ।
ਪਲੀਜ਼ ਇਸ ਗਾਣੇ ਨੂੰ ਸੁਣਨ ਲਈ YouTube ਤੇ ਜਾਓ, ਠੁਮਕਾ ਯੁਵਰਾਜ ਹੰਸ ਲਿਖੋ। ਓਹੋ ਹੋ,
ਇੰਨੇ ਸੋਹਣੇ ਸੋਹਣੇ ਗਾਣੇ ਤੁਹਾਡੇ ਕਿਉਂ ਨਹੀਂ ਸੁਣਦੇ?
ਪਤਾ ਨਹੀਂ ਕੀ ਬਿਮਾਰੀ ਆ।
ਅੱਛਾ, ਲਾਸਟ ਮੈਂ ਦੋ ਤਿੰਨ ਕੁਐਸਚਨਸ ਤੁਹਾਡੇ ਦੋਨਾਂ ਲਈ, ਠੀਕ ਹੈ?
ਹਾਂਜੀ,
ਅਨਕੰਡੀਸ਼ਨਲ ਪਿਆਰ ਤੁਸੀਂ ਆਪਣੀ ਲਾਈਫ 'ਚ ਕਿਸ ਨੂੰ ਕਰਦੇ ਹੋ?
ਮੇਰੀ family,
Family of course.
Okay.
Without any thought.
ਜਿਗਰ ਦਾ ਟੁਕੜਾ।
ਜਿਗਰ ਦਾ ਟੁਕੜਾ।
ਅਨਮੋਲ, ਮੇਰੀ ਛੋਟੀ ਭੈਣ।
ਮੇਰੇ ਹੁਣ ਜਿਗਰ ਦੇ ਕਾਫੀ ਟੁਕੜੇ ਆ ਯਾਰ, ਇਦਾਂ ਦਾ ਟੁੱਟ ਟੁੱਟ ਕੇ ਟੁਕੜੇ ਹੋਏ ਪਏ।
ਮੈਂ ਤਾਂ ਦੋ ਕਹਿਣ ਲੱਗੀ ਸੀ। <laughs>
ਨਹੀਂ ਨਹੀਂ, ਟੁੱਟ ਕੇ ਨਹੀਂ, ਜੁੜੇ ਜੁੜੇ। ਸੌਰੀ, ਫੈਮ ਮਤਲਬ ਫੈਮਿਲੀ ਆ ਯਾਰ, ਫੈਮਿਲੀ ਤੋਂ ਵੱਡਾ ਕੁਝ ਵੀ ਨਹੀਂ।
ਫੈਮਿਲੀ। ਮਾਂ ਸ਼ਬਦ ਲਈ ਕੀ ਕਹਿਣਾ ਚਾਹੁੰਦੇ ਹੋ?
ਆਹ, ਮਾਂ ਸਕੂਨ ਬਹੁਤ ਜ਼ਿਆਦਾ, ਜਿੱਥੇ ਤੁਸੀਂ ਤੁਹਾਨੂੰ ਕੋਈ ਡਰ ਨਹੀਂ ਹੁੰਦਾ, ਤੇ ਮਾਂ ਤੋਂ ਵੱਧ ਸਕੂਨ ਵਾਲੀ ਜਗ੍ਹਾ ਕੋਈ ਨਹੀਂ ਹੈ।
ਯੁਵਰਾਜ?
ਯਾਰ ਐਕਚੁਅਲੀ ਇਹਨਾਂ ਨੇ ਸੱਚੀ ਸਹੁੰ ਲੱਗੇ ਬਹੁਤ ਅੱਛਾ ਜਵਾਬ ਕੀ। ਐਕਚੁਅਲੀ ਇਹ ਮਾਂ ਦਾ ਜਦੋਂ ਸੁਣਦੇ ਆ, ਕਿਉਂਕਿ ਮੈਂ ਕੱਲ੍ਹ ਪਰਸੋਂ ਗਾਣ ਮੈਂ ਮੈਂ ਨਾ ਗਾਉਂਦਾ ਹੁੰਦਾ ਹਮੇਸ਼ਾ ਸਟੇਜ 'ਤੇ ਦਮਾਦਮ ਮਸਤ ਕਲੰਦਰ, ਅਤੇ ਉਹ 'ਚ ਇੱਕ ਅੰਤਰੇ 'ਚ ਮਾਂ ਔਰ ਬੱਚਿਆਂ ਦਾ ਜ਼ਿਕਰ ਆ, ਮਾਵਾਂ ਨੂੰ ਪੀਰਾ ਬੱਚੜੇ ਦਿੰਦਾ, ਭੈਣਾਂ ਨੂੰ ਦਿੰਦਾ ਵੀਰ ਬੜਾ, ਹੈ ਨਾ। ਅਤੇ ਉਹ ਮਾਵਾਂ ਬਹੁਤ ਸਪੈਸ਼ਲ ਹੁੰਦੀਆਂ, ਕਿਉਂਕਿ ਮੇਰੀ ਮਾਂ ਹਜੇ ਵੀ ਮੈਨੂੰ ਫੋਨ ਕਰਕੇ ਪੁੱਛਦੀ ਆ, ਚਾਹੇ ਉਹ ਦੇਰ ਹੋਵੇ, ਸਵੇਰ ਹੋਵੇ, ਰਾਤ ਹੋਵੇ, ਤੂੰ ਠੀਕ ਆ, ਤੂੰ ਰੋਟੀ ਖਾ ਲਈ?
ਹੂੰ
ਸਭ ਤੋਂ ਪਹਿਲਾ ਸਵਾਲ ਹੁੰਦਾ, ਤੂੰ ਰੋਟੀ ਖਾ ਲਈ ਆ,
ਹੂੰ
ਹੂੰ
ਤੂੰ ਕੁਛ ਖਾਧਾ ਆ, ਤੂੰ ਠੀਕ ਆ? ਸੋ ਮਾਂ ਦਾ ਦੇਣਾ ਕੋਈ ਵੀ ਨਹੀਂ ਦੇ ਸਕਦਾ ਯਾਰ। ਹੁਣ ਮਾਨਸੀ ਨੂੰ ਮੈਂ ਦੇਖਦਾ, ਉਹ ਰਿੱਧੂ ਨੂੰ, ਮਿਜ਼ਰਾਬ ਨੂੰ ਸੰਭਾਲਦਾ ਹੀ ਆ, ਹੈ ਨਾ, being a mother. So thank you ਸਾਰੀਆਂ ਮਾਵਾਂ ਦਾ, ਜਿੰਨੀਆਂ ਵੀ ਮਾਵਾਂ ਨੇ, ਸਾਡੀਆਂ ਸਾਰੀਆਂ ਮਾਵਾਂ ਨੂੰ ਸ਼ੁਕਰੀਆ।
salute ਆ ਉਹਨਾਂ ਲਈ।
ਕਿਉਂਕਿ ਸਪੈਸ਼ਲੀ ਆਰਟਿਸਟ ਲਾਈਫ 'ਚ ਜਿਹੜੀ ਔਰਤ ਹੁੰਦੀ ਆ ਨਾ, ਆਰਟਿਸਟ ਦੀ ਵਾਈਫ, ਉਹਦੇ ਲਈ ਬਹੁਤ ਮੁਸ਼ਕਿਲ ਹੋ ਜਾਂਦਾ। Most of the time artist travel, ਇਹ ਉਹ ਫੌਜੀਆਂ ਵਾਲਾ ਕੰਮ ਹੁੰਦਾ ਜੀ ਸਾਡਾ, ਛੁੱਟੀ ਆਉਣਾ ਪੈਂਦਾ ਬਸ, ਅਤੇ ਉਹ ਫਿਰ ਪਿੱਛੇ ਸਾਰੀ ਫੈਮਿਲੀ ਨੂੰ ਦੇਖਣਾ ਜਿਹੜਾ ਹਿਸਾਬ ਕਿਤਾਬ ਹੁੰਦਾ ਨਾ, ਉਹ ਫਿਰ ਮਾਂ ਹੀ ਕਰ ਸਕਦੀ ਆ।
ਹੂੰ
ਉਹ ਉਸ ਚੀਜ਼ ਨੂੰ ਸੰਭਾਲ ਕੇ ਰੱਖਣਾ, ਫੈਮਿਲੀ ਨੂੰ ਕਿੱਦਾਂ ਚੀਜ਼ਾਂ ਨੂੰ ਸੰਭਾਲਣਾ। ਸੋ thanks to ਮਾਵਾਂ।
ਇੱਕ ਵਰਡ 'ਚ ਤਾਂ ਆਪਾਂ ਮਾਂ ਨੂੰ ਡਿਸਕ੍ਰਾਈਬ ਕਰ ਹੀ ਨਹੀਂ ਸਕਦੇ,
ਡਿਸਕ੍ਰਾਈਬ ਨਹੀਂ,
ਕਾਰਨ ਐਕਚੁਅਲੀ ਸਹੀ ਗੱਲ ਆ ਯਾਰ, ਨਹੀਂ ਕਰ ਸਕਦਾ world
ਕਰ ਹੀ ਨਹੀਂ ਸਕਦੇ। ਸੋ that's why ਕੈਸੀ ਸੁਕੂਨ।
ਉਹਦੇ ਲਈ ਤਾਂ ਸਾਰਾ ਦਿਨ ਚਾਹੇ ਗੱਲਾਂ ਕਰਦੇ ਰਹੋ, ਘੱਟ ਹੈ ਜੀ।
ਹਾਂ, ਖਤਮ ਹੀ ਨਹੀਂ ਹੋਣਾ ਜੀ।
ਅੱਛਾ, ਉਹ ਤਿੰਨ ਚੀਜ਼ਾਂ ਜੋ ਤੁਹਾਨੂੰ ਸਾਰੇ ਕਹਿੰਦੇ ਹੁਣ ਚੇਂਜ ਕਰਨ ਲਈ, ਮਗਰ ਤੁਸੀਂ ਦੋਨਾਂ ਨੇ ਨਹੀਂ ਕਰਨੀਆਂ।
ਵੋਟੀ
<laughs>
ਨਹੀਂ,
ਪਹਿਲਾਂ ਯੁਵਰਾਜ ਬੋਲਣਗੇ ਤਿੰਨ ਚੀਜ਼ਾਂ, ਮੈਂ ਸੋਚ ਲਾਂ।
ਓਕੇ, ਫਿਰ ਉਹ ਕਾਪੀ ਪੇਸਟ ਕਰ ਦਿੰਦੇ ਆ
ਹਾਂਜੀ,
ਹਮ, ਹਾਂ, ਪਹਿਲਾਂ ਤੁਸੀਂ ਬੋਲੋ।
ਨਹੀਂ ਨਹੀਂ, ਇਹ ਕੀ ਗੱਲ? ਅੱਛਾ ਫਿਰ ਚਲੋ ਮੈਂ ਬੋਲਦਾ ਕੀ ਤਿੰਨ ਚੀਜ਼ਾਂ ਆਪਣੀ ਆਪ ਚ ਨਹੀਂ ਚੇਂਜ ਕਰ।
ਜਿਹੜੇ ਸਾਰੇ ਕਹਿਣ ਚੇਂਜ ਕਰ ਲਓ ਹਾਂ ਤੁਹਾਡੀਆਂ, ਮਗਰ ਤੁਸੀਂ ਨਹੀਂ ਕਰਨਾ ਚਾਹੁੰਦੇ।
ਮੇਰੇ ਮੈਨੂੰ ਮਾਨਸੀ ਕਹਿੰਦੀ ਹੁੰਦੀ, ਕਹਿੰਦੀ ਯਾਰ ਤੂੰ ਨਾ ਸਾਰਿਆਂ ਤੇ ਵਿਸ਼ਵਾਸ ਨਾ ਕਰਿਆ ਕਰ ਐਡੀ ਛੇਤੀ ਨਾ, ਉਹ ਮਤਲਬ ਬਹੁਤ ਜ਼ਿਆਦਾ ਤੂੰ ਉਹ ਕਰ ਲੈਣਾ, ਆਪਣੀ ਰਿਜ਼ਰਵਡ ਰਿਹਾ ਕਰ ਥੋੜ੍ਹਾ ਸਿਸਟਮ, ਬਟ ਉਹ ਹੋ ਨਹੀਂ ਪਾਉਂਦਾ। ਅਤੇ ਉਹ ਫਿਰ ਦੂਜੀ ਚੀਜ਼
ਇਹ ਤੁਸੀਂ ਨਹੀਂ ਕਰਨਾ ਚਾਹੁੰਦੇ ਚੇਂਜ।
ਉਹ ਅੱਛਾ ਚੇਂਜ ਨਹੀਂ ਕਰਨਾ ਚਾਹੁੰਦੇ, ਅੱਛਾ ਉਹ
ਨਹੀਂ ਕਰਨਾ ਚਾਹੁੰਦੇ, ਪਰ ਤੁਹਾਡੇ 'ਚ ਉਹ ਹੈਗੀ ਆ,
ਉਹ ਸਾਰੇ ਤੁਹਾਨੂੰ ਕਹਿੰਦੇ ਕਿ ਚੇਂਜ ਕਰ ਲਾ,
ਹੈਗੀ ਆ।
ਚੇਂਜ ਕਰ ਲਓ।
ਤੁਸੀਂ ਨਹੀਂ ਕਰਨਾ ਚਾਹੁੰਦੇ ਮਗਰ।
ਹਾਂ ਮੈਂ ਮੇਰੇ ਤੋਂ ਪਤਾ ਕੀ ਗੱਲ, ਉਹ ਨੇਚਰ 'ਚ ਹੁੰਦੀ ਨਹੀਂ।
ਹਾਂ, ਹੂੰ
ਕੋਸ਼ਿਸ਼ ਕਰਦਾ ਮੈਂ ਮੈਂ ਪਹਿਲਾਂ ਵੀ ਆਪ ਇੰਟਰਵਿਊ 'ਚ ਕਿਹਾ ਸੀ ਕਿ ਮੈਂ ਯਾਰ ਉਹ, ਇਹਦੇ ਨਾਲ ਇਹ ਹੋਣਾ, ਮਤਲਬ ਹੁਣ ਰੂਡ ਹੋ ਜਾ ਕਰਨਾ, ਹੁਣ ਮਤਲਬ ਰਿਜ਼ਰਵ ਰਿਹਾ ਕਰਨਾ, ਇਹਨੂੰ ਇਹ ਨਹੀਂ ਆਪਣਾ ਐਟੀਟਿਊਡ ਜਿਹਾ ਦਿਖਾਉਣਾ ਸਟਾਰਿਜ਼ਮ ਵਾਲਾ ਇਹ ਉਹ, ਪਰ ਫਿਰ ਹੋ ਨਹੀਂ ਪਾਉਂਦਾ, ਉਹ ਨਹੀਂ ਚੇਂਜ ਕਰ ਹੁਣ ਮੈਨੂੰ ਲੱਗਦਾ ਹੋਣਾ ਹੀ ਨਹੀਂ ਉਹ ਜਿਹੇ। ਦੂਜੀ ਚੀਜ਼ ਆਪਣੇ ਆਪ 'ਚ ਜਿਹੜੀ ਮੈਨੂੰ ਲੱਗਦਾ ਕਿ ਨਹੀਂ ਚੇਂਜ ਹੋ ਸਕਦੀ ਹੈ ਨਾ ਕਦੀ ਵੀ ਯਾਰ, ਇਹ ਤਾਂ
ਚੇਂਜ ਨਹੀਂ ਹੋ ਸਕਦੀ, ਮਤਲਬ ਤੁਸੀਂ ਖੁਦ ਵੀ ਚੇਂਜ ਨਹੀਂ ਕਰਨਾ ਚਾਹੁੰਦੇ।
ਖੁਦ ਹੀ ਨਹੀਂ ਕਰਨਾ ਚਾਹੁੰਦੇ ਚੇਂਜ, ਖੁਦ ਹੀ ਨਹੀਂ,
ਆਹੋ ਤੇ ਉਹ ਹੋ ਹੀ ਨਹੀਂ ਸਕਦੀ ਫੇਰ ਉਹੀ ਗੱਲ ਹੋ ਗਈ ਤਾਂ ਹੋ ਹੀ ਨਹੀਂ ਸਕਦੀ ਉਹੀ ਮੇਰੇ 'ਚ, ਜੇ ਮੈਂ ਚਾਹੁੰਦਾ ਹੀ ਨਹੀਂ ਤਾਂ ਹੋਊਗੀ ਨਹੀਂ ਨਾ।
ਜੇ ਖੁਦ ਹੀ ਨਹੀਂ ਕਰਨਾ ਚਾਹੁੰਦਾ।
ਹੂੰ
ਕੀ ਯਾਰ ਤੁਸੀਂ ਕੁੜੀਆਂ ਵੀ ਨਾ ਡੰਬ ਹੀ ਆ ਯਾਰ, ਐਵੇਂ ਹੀ ਕਰੀ ਯਾਰ।
<laughs>
ਆਹ ਦੂਜੀ ਚੀਜ਼, ਹਾਂ ਇੱਕ ਹੋ ਗਈ, ਦੂਜੀ ਮੈਨੂੰ
ਇੱਕ ਹੋ ਗਿਆ। ਚਲ ਲਾਈਨ ਵਾਈਜ਼ ਕਰਦੇ ਆ, ਫਿਰ ਮੈਂ, ਫਿਰ ਤੁਸੀਂ।
ਮੈਨੂੰ ਨਹੀਂ ਸਮਝ ਆ ਰਿਹਾ, ਇੱਕ ਤਾਂ ਆ ਗਈ, ਦੋ ਨਹੀਂ ਪਤਾ ਲੱਗ ਰਿਹਾ।
ਹੂੰ ਤੁਸੀਂ
ਮੇਰੀ ਫਸਟ ਸਲੀਪਿੰਗ, ਮੈਨੂੰ ਸੌਣਾ ਬਹੁਤ ਪਸੰਦ ਆ। ਮੇਰੇ ਨਾਲ ਜੁੜੇ ਸਾਰੇ ਲੋਕਾਂ ਨੂੰ ਪਤਾ ਆ ਕਿ ਮੈਨੂੰ ਸੌਣਾ ਬਹੁਤ ਜ਼ਿਆਦਾ ਪਸੰਦ ਆ। I just love sleeping, so ਮੈਂ ਨਹੀਂ ਇਹ ਬਦਲਣਾ ਚਾਹੁੰਦੀ। ਮੈਨੂੰ ਸੌਣਾ, ਹਾਂ, ਉਹ ਸਾਰੇ ਕਹਿੰਦੇ ਕਿ मतलब आप कम सो सो जाओ, कम इतना नहीं सोना चाहिए, तो मुझे सोना बहुत अच्छा लगता है, ਤੇ ਮੈਂ ਉਹ ਨਹੀਂ ਚੇਂਜ ਕਰਨਾ ਚਾਹੁੰਦੀ।
ਸਾਰੇ ਕਹਿੰਦੇ ਸੋਇਆ ਕਰੋ। ਚੇਂਜ ਕਰੂੰਗੀ। ਸੈਕਿੰਡ,
ਉਨੀ ਦੇਰ ਚ ਮੈਂ ਸੋਚਦਾ ਮੈਂ ਕੀ ਨਹੀਂ ਚੇਂਜ ਕਰਨਾ ਚਾਹੁੰਦਾ ਆਪਣੇ ਆਪ।
ਹਾਂ, ਸੈਕਿੰਡ ਉਹੀ ਐਟੀਟਿਊਡ ਵਾਲੀ ਗੱਲ ਕਿ ਮਤਲਬ ਥੋੜ੍ਹਾ ਜਿਹਾ ਆਪਣਾ ਦਿਖਾਇਆ ਕਰੋ ਕਿ ਤੁਸੀਂ ਐਕਟਰਸ ਹੋ, ਥੋੜ੍ਹਾ ਜਿਹਾ
ਹਾਂ,
ਹੂੰ
ਰਿਹਾ ਕਰੋ ਆਪਣੇ ਆਪ 'ਚ।
ਆਹੋ ਆ ਉਹ ਇਹਨਾਂ 'ਚ ਵੀ ਨਹੀਂ ਹੈਗਾ ਐਕਚੁਅਲੀ, ਉਹ ਇਹਦੇ 'ਚ ਵੀ ਨਹੀਂ ਹੈਗਾ, ਬਿਲਕੁਲ ਨਹੀਂ ਹੈਗਾ।
ਮਤਲਬ ਨਹੀਂ ਹੋ ਪਾਉਂਦਾ ਯਾਰ, I can't. ਮਤਲਬ ਮੈਂ ਨਾ ਹੈਗੀ ਹਾਂ, ਨਾ ਮੈਂ ਕਦੀ ਹੋਊਂਗੀ। ਅੱਜ ਕਿਸੇ ਵੀ ਮੁਕਾਮ 'ਤੇ ਆ, ਅਗਾਂਹ ਕਿਤੇ ਵੀ ਹੋਵਾਂ, ਮੈਂ ਤੁਹਾਨੂੰ ਸੇਮ ਇੱਦਾਂ ਹੀ ਮਿਲੂੰਗੀ।
ਤੁਹਾਨੂੰ ਹਰ ਵਾਰੀ ਤੁਹਾਨੂੰ ਮਿਲ ਕੇ ਇਦਾਂ ਹੀ ਆਪਣਾ ਪੰਜਾ ਫੀਲ ਹੁੰਦਾ ਤਾਂ ਹੀ।
ਅਤੇ ਇੱਕ ਇਹ ਮੇਰੇ ਲਈ ਆਮ ਬਲੈਸਡ,
ਜੀ
ਹਾਂ,
ਮੈਨੂੰ ਬਹੁਤ ਚੰਗਾ ਲੱਗਦਾ।
ਜੀ।
ਅਤੇ third, dieting. Dieting.
Time ਤੇ ਨਹੀਂ ਆ ਸਕਦੀ ਮੈਂ ਕਦੀ, ਇਹ ਵੀ ਕਹਿ ਦੇ।
आ सर, सर ये तो गलत बात है।
एक चीज नहीं, कम से कम अच्छा दो घंटे तो कम से कम है यार।
अरे अच्छा, एक मिनट मिनट, बस सच बताओ, बात बताओ। नहीं, अब तो ठीक है, अब तो कैमरा के सामने है।
अब आओ जरा
शूट में मैं कभी ऐसे लेट हुई हूँ यार? कभी भी नहीं ऐसे हुआ।
यार, राहुल भाई गलत बात है यार, sorry.
<laughs> Third is food. Food को मैं बहुत प्यार करती हूँ। कई बार काम के लिए उसको कम करना पड़ता है, ਬਟ ਅੰਦਰੋਂ ਦਿਲੋਂ ਮੈਨੂੰ ਇਹ ਹੁੰਦਾ ਕਿ ਫੂਡ ਲਾਈਕ ਮੇਰੇ ਲਈ ਬਹੁਤ ਇੰਪੋਰਟੈਂਟ ਆ, ਵੀ ਮੈਂ ਖਾਣਾ ਹੀ ਖਾਣਾ, ਨਹੀਂ ਛੱਡਣਾ ਮੈਂ।
ਨਹੀਂ ਛੱਡਣਾ ਮੈਂ। ਜੀ, ਗੁੱਡ।
ਸੋ ਆਹ ਤਿੰਨ ਚੀਜ਼ਾਂ ਮੇਰੀਆਂ। ਤੁਹਾਡੀ ਵਾਰੀ, ਦੋ ਰਹਿ ਗਈਆਂ।
ਮੈਨੂੰ ਤਾਂ ਸਭ ਕੁਝ ਵਧੀਆ ਲੱਗਦਾ ਆਪਣਾ, ਕੀ ਨਹੀਂ ਚੇਂਜ ਕਰਨਾ, ਮਤਲਬ ਨਹੀਂ ਹੋ ਸਕਦਾ, ਸਮਝ ਨਹੀਂ ਆ ਰਹੀ, ਸੱਚੀ ਨਹੀਂ ਆ ਰਿਹਾ ਮੇਰੇ ਬਿਲਕੁਲ ਪੱਲੇ ਹੀ ਨਹੀਂ ਆ ਰਿਹਾ ਕੁਝ ਵੀ।
ਚਲ ਕੋਈ ਗੱਲ ਨਹੀਂ, ਡਨ, ਕੋਈ ਦਿੱਕਤ ਹੀ ਨਹੀਂ,
ਸੋ ਪਾਸ। ਹੂੰ ਕੋਈ ਹੈ ਹੀ ਨਹੀਂ ਮੇਰੇ ਚ ਕਮੀ।
ਡਨ,
<laughs> ਪਰਫੈਕਟ ਆ ਜੀ।
ਡਨ
ਤੇ ਲਾਸਟ ਦੇ ਵਿੱਚ ਕੀ ਮੈਸੇਜ ਦੇਣਾ ਚਾਹੁੰਦੇ ਹੋ ਆਡੀਅੰਸ ਨੂੰ? ਗੁੜੀਆ ਫਾਈਨਲੀ ਅੱਜ ਆ ਗਈ ਹੈ ਤੇ ਆਮ ਸ਼ੋਰ ਜਿਨ੍ਹਾਂ ਨੇ ਨਹੀਂ ਦੇਖੀ ਉਹ ਤਾਂ ਦੇਖਣਗੇ, ਲੇਕਿਨ ਫਿਰ ਵੀ ਅਗਰ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ।
ਜੀ। ਅਮ ਜੋ ਸਾਨੂੰ ਪਿਆਰ ਮੁਹੱਬਤ ਕਰਦੇ ਆ, ਬਹੁਤ ਹੀ ਜ਼ਿਆਦਾ ਰਿਸਪੌਂਸ ਦਿੱਤਾ ਜਿਨ੍ਹਾਂ ਨੇ ਗੁੜੀਆ ਨੂੰ, ਅਤੇ I hope ਕਿ ਹੁਣ ਚੌਪਾਲ 'ਤੇ ਆ ਗਈ ਆ, ਤੁਸੀਂ ਹੋਰ ਜ਼ਿਆਦਾ ਪਿਆਰ ਮੁਹੱਬਤ ਦਓਗੇ। ਜਿਨ੍ਹਾਂ ਨੇ ਨਹੀਂ ਦੇਖੀ ਉਹ ਦੇਖਿਓ, ਅਤੇ ਜਿਨ੍ਹਾਂ ਨੇ ਬਹੁਤ ਜ਼ਿਆਦਾ ਇੰਜੋਏ ਕੀਤੀ ਔਰ ਥੀਏਟਰ 'ਚ ਗਏ ਨੇ, ਉਹ ਮੈਨੂੰ ਪਤਾ ਦੁਬਾਰਾ ਫਿਰ ਦੇਖਣਗੇ। ਸੋ ਚੌਪਾਲ 'ਤੇ ਸਾਡੀ ਫਿਲਮ ਆ ਰਹੀ ਹੈ ਗੁੜੀਆ, ਪੂਰੀ ਫੈਮਿਲੀ ਬੈਠ ਕੇ ਸਾਰੇ ਕੰਮ ਕੁਮ ਖਤਮ ਕਰਕੇ ਆਰਾਮ ਨਾਲ ਸਾਡੀ ਫਿਲਮ ਦੇਖਿਓ ਗੁੜੀਆ, ਪਰ ਦੇਖਿਓ ਰਾਤ ਨੂੰ।
ਅਗਰ ਦੇਖਿਓ ਰਾਤ ਨੂੰ।
<laughs> Thank you, thank you, ਸਤਿ ਸ਼੍ਰੀ ਅਕਾਲ।
Thank you so much guys.